ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਵੀ 에어 ਕੈਪ ਸ਼ੁਰੂ ਹੋਣ ਜਾ ਰਹੀ ਹੈ ਲੋਕ ਜਿਹੜਾ ਸੜਕਾਂ ਤੇ ਟਰੈਵਲ ਕਰਦੇ ਉਹ ਹਵਾ ਜੁੱਟ ਦੇ ਨਜ਼ਰ ਆਉਣਗੇ ਘੰਟਿਆਂ ਦੇ ਸਫ਼ਰ ਤੁਹਾਡੇ ਮਿੰਟਾਂ ਚ ਹੋ ਸਕਦੇ ਨੇ ਮੈਂ ਕਹਾਂ 350 ਕਿਲੋਮੀਟਰ ਦੀ ਸੀ ਸਪੀਡ ਚੰਡੀਗੜ੍ਹ ਤੋਂ ਜਾਣਾ ਹੈ ਅੰਮ੍ਰਿਤਸਰ ਦੀ ਜੇ ਮੈਂ ਗੱਲ ਕਰਾਂ ਬਹੁਤ ਪੰਜ ਚਾਰ ਪੰਜ 6 ਘੰਟਿਆਂ ਦਾ ਸਫ਼ਰ ਹੈ ਤਾਂ ਉਹ ਬਹੁਤ ਜਲਦੀ ਆਪਾਂ ਕਵਰ ਕਰ ਸਕਦੇ ਹਾਂ ਤੇ ਵਿਦਿਨ ਸਿਟੀ ਤਾਂ ਟਰੈਫਿਕ ਪਸੰਦ ਦੀ ਲੋੜ ਹੀ ਨਹੀਂ ਕਿੰਨੇ ਘੰਟੇ ਤੇ ਤੁਹਾਡੇ 5 7 10 ਮਿੰਟਾਂ ਦੇ ਵਿੱਚ ਆਪਾਂ ਕਵਰ ਕਰ ਲਾਂਗੇ ਤਾਂ ਇਹਦੇ ਵਿੱਚ ਪੰਜ ਬੰਦਿਆਂ ਦੀ ਸਿਟਿੰਗ ਦਾ ਸਨੇ ਪਾਇਲਟ ਅਸੀਂ ਬਿਠਾ ਸਕਦੇ ਆ ਤਾਂ ਦੂੋਂ ਤੱਕ ਇਹ ਸਾਨੂੰ ਚੰਡੀਗੜ੍ਹ ਦੇ ਵਿੱਚ ਚੱਲਦਾ ਨਜ਼ਰ ਆਊਗਾ ਜਿਆਦਾ ਦੂਰ ਨਹੀਂ ਹੈ ਜੇ ਸਿੱਧਾ ਕੋਈ ਐਕਸੀਡੈਂਟ ਹੋ ਗਿਆ ਕੋਈ ਜਿਆਦਾ ਬਿਮਾਰ ਹੈ ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਣਾ ਤਾਂ ਉਹਦੇ ਤੌਰ ਤੇ ਇਹਨੂੰ ਤੁਸੀਂ ਲਾਂਚ ਕਰੋਗੇ ਇਸ ਨੂੰ ਐਜ਼ ਆਇਰ ਐਂਬੂਲੈਂਸ ਵਰਤ ਸਕਦੇ ਆ ਕਿਉਂਕਿ ਇੱਕ ਸਰਕਾਰੀ ਰਿਪੋਰਟ ਦੇ ਮੁਤਾਬਿਕ ਹਰ ਰੋਜ਼ 500 ਦੇ ਕਰੀਬ ਬੰਦੇ ਦੀ ਡੈਥ ਹੁੰਦੀ ਏ ਇੰਡੀਆ ਦੇ ਹਾਈਵੇਜ਼ ਦੇ ਉੱਤੇ। ਤਾਂ ਇਹ ਬਹੁਤ ਵੱਡੀ ਜ਼ਰੂਰਤ ਏ ਇਸ ਸਮੇਂ ਮੁਲਕ ਨੂੰ ਪੰਜਾਬ ਨੂੰ। ਕਿ ਜਦੋਂ ਐਕਸੀਡੈਂਟ ਹੋ ਜਾਂਦਾ ਹੈ ਉਦੋਂ ਇੱਕ ਸਕਿੰਟ ਇੱਕ ਮਿੰਟ ਦੀ ਬਹੁਤ ਐਹਮiyet ਹੁੰਦੀ ਏ। ਉਹ ਉਦੋਂ ਉਦੋਂ ਕਿਤੇ ਤਾ ਤੁਸੀਂ ਟ੍ਰੈਫਿਕ ਦੇ ਵਿੱਚ ਤੁਹਾਡੀ 에어 ਐਮਬੂਲੈਂਸ ਫਸ ਜਾਵੇ ਜਾਂ ਕਿ ਸੋ دیر ਪਹੁੰਚੇ ਹੋ ਜਾਵੇ ਤਾਂ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਸਕਦੇ ਹਾਂ। ਕਿ ਜੇ ਇਹਦੇ 50% ਚਲੋ ਅਸੀਂ ਪ੍ਰੋਪਲਰਸ ਕਰਨੇ ਆਪਾਂ ਪੱਕੇ ਕਹਿ ਸਕਦੇ ਹਾਂ। फेल ਵੀ ਹੋ ਜੇ ਫਿਰ ਵੀ ਇਹ ਕ੍ਰੈਸ਼ ਨਹੀਂ ਕਰੇਗਾ ਹੈਲੀਕਾਪਟਰ ਨਾਲ ਤੁਸੀ ਕੰਪੇਅਰ ਕਰ ਲੋ ਹੈਲੀਕਾਪਟਰ ਦੇ ਕੋਲ ਇੱਕ ਪੱਖਾ 1 ਇਨ ਬਿਲੀਅਨ ਕ੍ਰੈਸ਼ੇਸ ਹੋਤੇ ਟੈਸਟ ਕਰਕੇ ਦਵਾਂਗੇ ਅਸੀਂ ਕਿ ਕਿਲੋਮੀਟਰ ਤੱਕ ਇਹ ਫਿਰ ਫਲਾਈਟ ਕਰ ਸਕਦਾ ਇੱਕ ਚਾਰਜ ਤੋਂ ਬਾਅਦ ਜੋ ਅਸੀਂ ਹੁਣ ਤੱਕ ਇਹਦੀ ਸਿਮੂਲੇਸ਼ਨ ਟੈਸਟਿੰਗ ਦੇ ਉੱਪਰ ਸਾਰਾ ਕੰਮ ਕਰ ਰਹੇ ਹਾਂ ਜੋ ਅੱਜ ਦੀ ਡੇਟ ਤੋਂ ਬੈਟਰੀਜ਼ ਅਵੇਲੇਬਲ ਨੇ ਮਾਰਕੀਟ ਦੇ ਵਿੱਚ 90 ਮਿੰਟ ਤੱਕ ਦਾ ਅਸੀਂ ਫਲਾਈਂ ਟਾਈਮ ਰੱਖਿਆ ਹੋਇਆ 300 350 ਕਿਲੋਮੀਟਰ ਤੱਕ ਇਹ ਕਵਰ ਕਰ ਲਏਗਾ ਕੈਨੇਡਾ ਤੋਂ ਵਾਪਸ ਆਇਆ ਹੋਇਆ ਮੈਂ ਪੰਜਾਬ ਲਈ ਆਇਆ ਇਹ ਅਸੀਂ ਮੰਨੀਏ ਕਿ ਅਸੀਂ ਪਿੰਡਾਂ ਤੋਂ ਉੱਠ ਕੇ ਛੋਟੇ ਸ਼ਹਿਰਾਂ ਤੋਂ ਉੱਠ ਕੇ ਵੀ ਇਹੋ ਜਿਹੀ ਇਨੋਵੇਸ਼ਨ ਕਰ ਸਕਦੇ ਹਾਂ ਮੈਨੂੰ ਤਿੰਨ ਸਰਕਾਰਾਂ ਨੇ ਅਪਰੋਚ ਕੀਤਾ ਹੋਇਆ ਔਰ ਬੜਾ ਅਗਰੈਸਿਵਲੀ ਅਪਰੋਚ ਕੀਤਾ ਹੋਇਆ ਹੈ ਪਿਛਲੇ ਦਿਨੀ ਇੱਕ ਖਬਰ ਬਹੁਤ ਵਾਇਰਲ ਹੋਈ ਕਿ ਦੁਬਈ 에ਅਰ ਟੈਕਸੀ ਸਰਵਿਸ ਸ਼ੁਰੂ ਕਰਨ ਜਾ ਰਿਹਾ ਯਾਨੀ ਕਿ ਜਿਹੜਾ ਟ੍ਰੈਫਿਕ ਸੜਕਾਂ ਤੇ ਹੈ ਉਹ ਬਹੁਤ ਘਟ ਜਾਏਗਾ ਔਰ ਲੋਕ 에ਅਰ ਟੈਕਸੀ ਨੂੰ ਯੂਜ਼ ਕਰਨਗੇ ਪਰ ਜੇ ਅਸੀਂ ਸੋਚੀਏ ਕਿ ਇਹ ਚੀਜ਼ ਸਾਡੇ ਮੁਲਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਸੰਭਵ ਹੈ ਤਾਂ ਬਿਲਕੁਲ ਸੰਭਵ ਹੈ ਦੁਬਈ ਦੇ ਪੈਰਲਲੀ ਅਸੀਂ ਦੇਖੀਏ ਤਾਂ ਸਾਡੇ ਮੁਲਕ ਦੇ ਵਿੱਚ ਵੀ ਡਵੈਲਪਮੈਂਟ ਹੋ ਰਹੀ ਹੈ ਉਹ ਇਸ ਤਰੀਕੇ ਨਾਲ ਕਿਉਂਕਿ ਮੇਰੇ ਪਿੱਛੇ ਜਿਹੜਾ ਇੱਕ ਮਾਡਲ ਪਿਆ ਹੋਇਆ ਉਹ ਵੀ 에ਅਰ ਕੈਬ ਕਹਿ ਸਕਦੇ ਹੋ ਤੁਸੀਂ ਉਹਨੂੰ ਔਰ 에ਅਰ ਐਮਬੂਲੈਂਸ ਦੇ ਤੌਰ ਤੇ ਵੀ ਵਰਤਿਆ ਜਾਏਗਾ ਪਰ ਇਹ ਕਦੋਂ ਤੱਕ ਵਰਤਿਆ ਜਾਏਗਾ ਕਿਉਂਕ ਜਿਆਦਾ ਲੰਮਾ ਟਾਈਮ ਨਹੀਂ ਇਸ ਦਾ ਇੰਤਜ਼ਾਰ ਕਰਨਾ ਪਏਗਾ ਕੁਝ ਹੀ ਸਾਲਾਂ ਤੱਕ 에ਅਰ ਕੈਬ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਚਲਦੀ ਹੋਈ ਤੁਹਾਨੂੰ ਨਜ਼ਰ ਆਏਗੀ ਕੰਪਨੀ ਦਾ ਨਾਮ ਨਲਵਾ 에어로 ਹੈ ਅਸੀਂ ਇਹਨਾਂ ਦੀ ਕੋਈ ਮਸ਼ਹੂਰੀ ਨਹੀਂ ਕਰਨਾ ਪਰ ਅਸੀਂ ਇਹ ਦਿਖਾਉਣਾ ਹੈ ਤੁਹਾਨੂੰ ਕਿ ਵਾਕਈ ਸਾਡੇ ਪੰਜਾਬ ਦੇ ਲੋਕ ਵੀ ਕਿੰਨੇ ਐਡਵਾਂਸ ਸੋਚਦੇ ਆ ਔਰ ਇਹਨਾਂ ਦਾ ਪਛੋਕਰ ਜਿਹੜਾ ਕੁਲਜੀਤ ਸੰਧੂ ਹੁਣਾਂ ਨਾਲ ਮਲਾਵਾਂਗੇ ਜੋ ਓਨਰ ਨੇ ਇਹਨਾਂ ਦੇ ਔਰ ਬਕਾਇਦਾ ਉਹਨਾਂ ਨੇ ਕਾਰਡ ਕੱਢੀ ਆ ਪਿਛਲੇ ਕਈ ਸਾਲਾਂ ਤੋਂ ਵਰਕ ਕਰ ਰਹੇ ਨੇ ਸੰਧੂ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹਨਾਂ ਦਾ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਇਆ ਕਿ ਗੋਰੇ ਆ ਕੇ ਕੰਮ ਕਰ ਰਹੇ ਨੇ ਇੰਡੀਆ ਦੇ ਵਿੱਚੋਂ ਗੋਰੇ ਨਾਲ ਵੀ ਮਲਾਵਾਂਗੇ ਤੁਹਾਨੂੰ ਸੰਧੂ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋ ਪੰਜਾਬ ਟੀਵੀ ਤੇ ਔਰ ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਵੀ ਹੋ ਇਸ ਚੀਜ਼ ਨੂੰ ਲੈ ਕੇ ਕਿ ਬਹੁਤ ਸ਼ਾਨਦਾਰ ਕਨਸੈਪਟ ਤੁਸੀਂ ਲੈ ਕੇ ਆ ਰਹੇ ਹੋ ਆਪਾ ਬਹੁਤ ਧੰਨਵਾਦ ਜੀ ਤੁਹਾਡਾ ਸਭ ਤੋਂ ਪਹਿਲਾਂ ਤਾਂ ਸਾਡੇ ਅੱਜ ਆਫਿਸ ਵਿੱਚ ਆਏ। ਪ੍ਰੋ ਚੈਨਲ ਦਾ ਬਹੁਤ ਹੀ ਧੰਨਵਾਦ ਸਾਡਾ। ਅੱਛਾ ਇਹ ਕਨਸੈਪਟ ਮੈਨੂੰ ਸਮਝਾਓ ਸਭ ਤੋਂ ਪਹਿਲਾਂ। ਮੈਂ ਪਿਛਲੇ ਦਿਨ ਹੀ ਨਾ ਖਬਰ ਪੜ੍ਹੀ ਕਿ ਦੁਬਈ ਦੇ ਵਿੱਚ ਵੀ 에ਅਰ ਟੈਕਸੀ ਸ਼ੁਰੂ ਹੋਣ ਜਾ ਰਹੀ ਐ, 에ਅਰ ਕੈਪ ਸ਼ੁਰੂ ਹੋਣ ਜਾ ਰਹੀ ਐ। ਪਰ ਤੁਸੀਂ ਤਾਂ ਕਮਾਲ ਕਰਤੀ, ਤੁਸੀਂ ਵੀ ਕਹਿੰਦਾ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ 에ਅਰ ਕੈਪ ਸ਼ੁਰੂ ਹੋਣ ਜਾ ਰਹੀ ਐ। ਲੋਕ ਜਿਹੜਾ ਸੜਕਾਂ ਤੇ ਟਰੈਵਲ ਕਰਦੇ ਉਹ ਹਵਾ 'ਚ ਉੱਡੇ ਨਜ਼ਰ ਆਉਣਗੇ। ਹਾਂਜੀ ਬਿਲਕੁਲ ਸਹੀ ਗੱਲ ਐ। ਇਹ ਐਕਚੁਅਲੀ ਮੈਂ ਜਦੋਂ ਵੀ ਇਸ ਕਨਸੈਪਟ ਨੂੰ ਦੇਖ ਕਿ ਮੈਂ ਵਿਕਰਮ ਜੀ ਕਦੀ ਵੀ ਜਦੋਂ ਵੀ ਦੇਖਦਾ ਇਸ ਨੂੰ ਦੇਖਦਾ ਹਾਂ ਕੋਈ ਇਹ ਬਹੁਤ ਓਡੀ ਰੈਵੋਲੂਸ਼ਨ ਵਾਲਾ ਪਾਰਟ ਨਹੀਂ ਮੈਂ ਸਮਝਦਾ ਕਿ ਇਹ ਇਵੋਲੂਸ਼ਨ ਹੈ ਜਿਵੇਂ ਆਪਾਂ ਪਹਿਲਾਂ ਤੁਰਦੇ ਹੁੰਦੇ ਸੀ ਫਿਰ ਆਪਣਾ ਇੰਜਨ ਬਣ ਗਿਆ ਫਿਰ ਗੱਡੀਆਂ ਆ ਗਈਆਂ ਹੁਣ ਟ੍ਰੈਫਿਕ ਇਨਾ ਵੱਧ ਗਿਆ ਕਿ ਅਪ੍ਰੋਕਸੀਮੇਟਲੀ ਪਹਿਲੇ 10-15 ਸਾਲਾਂ ਦੇ ਵਿੱਚ ਆਪਣੇ ਗੱਡੀਆਂ ਜਿਹੜੀਆਂ ਨੇ ਕਿ ਸੜਕਾਂ ਉੱਤੇ ਦੁੱਗਣੀਆਂ ਹੋ ਗਈਆਂ ਨੇ ਔਰ ਅਗਲੇ ਹੋਰ ਵੱਧੀਆਂ ਜਾ ਰਹੀਆਂ ਨੇ ਪਰ ਇਹ ਸਭ ਸਮੱਸਿਆ ਦਾ ਹੱਲ ਕੀ ਹੈ ਤਾਂ ਮੈਨੂੰ ਇਹ ਲੱਗਦਾ ਹੈ ਵੀ ਹੁਣ ਆਪਣੇ ਕੋਲ ਕੋਈ ਤਰੀਕਾ ਨਹੀਂ ਹੈਗਾ ਤੇ ਇਹੀ ਇੱਕ ਵੇ ਆਊਟ ਹੈ ਕਿ ਇਹ ਸਪੇਸ ਨੂੰ ਯੂਜ਼ ਕੀਤਾ ਜਾਵੇ ਤੇ ਇਹ ਚੀਜ਼ਾਂ ਨੂੰ ਅਸੀਂ ਆਪਣੀਆਂ ਇੱਕ ਹਕੀਕਤ ਦੇ ਤੌਰ ਤੇ ਲੈ ਕੇ ਆਈਏ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਦਿਖਾਈਏ ਕਿ ਕਿਸ ਤਰੀਕੇ ਨਾਲ ਇਹ ਵਰਕ ਕਰੇਗਾ 에ਅਰ ਕੈਬ ਇਹ 에ਅਰ ਕੈਬ ਦਾ ਮਾਡਲ ਹੈ ਇਹ ਹਾਂਜੀ ਇਹ 에ਅਰ ਕੈਬ ਦਾ ਚੌਥਾ ਹਿੱਸੇਲਾ ਮਾਡਲ ਹੈ 1:4 ਕਹਿੰਦੇ ਆ ਅਸੀਂ ਇਹਨੂੰ ਸੋ ਇਹ ਇਲੈਕਟ੍ਰਿਕ ਹੁੰਦਾ ਸਭ ਤੋਂ ਪਹਿਲੇ ਤਾਂ ਵੱਡੀ ਇਹਦੇ ਵਿੱਚਰ ਮਲਟੀਪਲ ਏ ਪ੍ਰਪੈਲਰਸ ਹੁੰਦੇ ਨੇ ਠੀਕ ਹੈ ਜਿਵੇਂ ਇਹਦੇ ਉੱਤੇ ਲੱਗੇ ਹੋਏ ਨੇ ਆਪਾਂ ਕੰਮ ਕਰਨਗੇ ਇਹ ਇੰਨਾ ਜ਼ਿਆਦਾ ਸੇਫ ਤੇ ਰਨਨਟ ਹੋਏਗਾ ਕਿ ਜਦੋਂ ਇਹ ਉੱਡੇਗਾ ਇਸ ਦੇ ਪ੍ਰਪੈਲਰ ਥੱਲੇ ਹੋ ਜਾਣਗੇ ਤੇ ਫਿਰ ਇਹ ਉੱਪਰ ਮੂਵ ਕਰੇਗਾ ਤਾਂ ਇਹਦੇ ਵਿੱਚ ਸੇਫਟੀ ਕਨਸਰਨਸ ਨੇ ਔਰ ਇਹਦੇ ਵਿੱਚ ਦੇਖੋ ਤੁਸੀਂ ਥੱਲੇ ਦੇਖੋਗੇ ਤਾਂ ਇਹਦੇ ਵਿੱਚ ਪੰਜ ਬੰਦਿਆਂ ਦੀ ਸਿਟਿੰਗ ਦਾ ਸਨੇ ਪਾਇਲਟ ਅਸੀਂ ਬਿਠਾ ਸਕਦੇ ਹਾਂ ਪਲੱਸ ਇਸ ਨੂੰ ਐਜ਼ ਅ 에어 ਐਮਬੂਲੈਂਸ ਵਰਤ ਸਕਦੇ ਹਾਂ ਕਿਉਂਕਿ ਇੱਕ ਸਰਕਾਰੀ ਰਿਪੋਰਟ ਦੇ ਮੁਤਾਬਿਕ ਹਰ ਰੋਜ਼ 500 ਦੇ ਕਰੀਬ ਬੰਦੇ ਦੀ ਡੈਥ ਹੁੰਦੀ ਏ ਇੰਡੀਆ ਦੇ ਹਾਈਵੇਜ਼ ਦੇ ਉੱਤੇ। ਤਾਂ ਇਹ ਬਹੁਤ ਵੱਡੀ ਜ਼ਰੂਰਤ ਏ ਇਸ ਸਮੇਂ ਮੁਲਕ ਨੂੰ ਪੰਜਾਬ ਨੂੰ। ਅੱਛਾ ਲੋਕ ਹੋਰ ਵੀ ਵੈਸੇ ਐਡਵਾਂਸ ਹੋਣਾ ਚਾਹੁੰਦੇ ਕਿ ਅਸੀਂ ਜਿਹੜਾ ਟ੍ਰੈਵਲ ਟਾਈਮ ਆ, ਟ੍ਰੈਫਿਕ ਜ਼ਿਆਦਾ ਹੋਣ ਕਰਕੇ ਟ੍ਰੈਵਲ ਟਾਈਮ ਬਹੁਤ ਜ਼ਿਆਦਾ ਹੁੰਦਾ। ਟ੍ਰੈਵਲ ਟਾਈਮ ਘਟ ਜੇ ਸਾਡਾ ਔਰ ਇਸ ਚੀਜ਼ ਦੇ ਨਾਲ ਵੀ ਫਿਰ ਬਹੁਤ ਕਿਆ ਜਾ ਸਕਦਾ। ਕਾਰਗਰ ਸਾਬਤ ਹੋਏਗੀ ਇਹ ਚੀਜ਼। ਬਿਲਕੁਲ ਜੀ ਘੰਟਿਆਂ ਦੇ ਸਫ਼ਰ ਤੁਹਾਡੇ ਮਿੰਟਾਂ 'ਚ ਹੋ ਸਕਦੇ ਨੇ। ਮੈਂ ਕਹਾਂ 350 ਕਿਲੋਮੀਟਰ ਦੀ ਸੀਪੀਡ ਏ। ਠੀਕ ਹੈ ਤਾਂ ਤੁਸੀਂ ਜੇ ਇੱਥੋਂ ਚੰਡੀਗੜ੍ਹ ਤੋਂ ਜਾਣਾ ਹੈ ਅੰਮ੍ਰਿਤਸਰ ਦੀ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਜਿਹੜਾ ਬਹੁਤ 5 4 5 6 ਘੰਟਿਆਂ ਦਾ ਸਫ਼ਰ ਹੈ ਤਾਂ ਉਹ ਬਹੁਤ ਜਲਦੀ ਆਪਾਂ ਕਵਰ ਕਰ ਸਕਦੇ ਹਾਂ ਤੇ ਵਿਦਿਨ ਸਿਟੀ ਤਾਂ ਟ੍ਰੈਫਿਕ ਫਸਣ ਦੀ ਲੋੜ ਹੀ ਨਹੀਂ ਘੰਟੇ ਘੰਟੇ ਤੇ ਤੁਹਾਡੇ 5 7 10 ਮਿੰਟਾਂ ਦੇ ਵਿੱਚ ਆਪਾਂ ਕਵਰ ਕਰ ਲਾਂਗੇ ਕਦੋਂ ਤੱਕ ਹੀ ਸਾਨੂੰ ਚੰਡੀਗੜ੍ਹ ਦੇ ਵਿੱਚ ਚੱਲਦਾ ਨਜ਼ਰ ਆਊਗਾ ਏਅਰ ਕੈਬ ਜਿਵੇਂ ਆਮ ਤੌਰ ਤੇ ਹੁਣ ਊਬਰ ਚੱਲਦੀ ਐ ਐਂਡ ਡਰਾਈਵ ਚੱਲਦੀ ਉਹਦੇ ਤੇ ਕੈਬਸ ਗੱਡੀਆਂ ਕਾਰਾਂ ਚੱਲਦੀਆਂ ਨੇ ਇਹ ਕਦੋਂ ਤੱਕ ਸਾਨੂੰ ਚੰਡੀਗੜ੍ਹ ਦੀ ਹਵਾ ਦੇ ਵਿੱਚ ਚੰਡੀਗੜ੍ਹ ਦੇ ਅਸਮਾਨ ਚੜ੍ਹ ਹਾਂਜੀ ਬੜੀ ਉਮੀਦ ਹੈ ਕਿ 2027-28 ਤੱਕ ਅਸੀਂ ਇਸ ਨੂੰ ਮਾਰਕੀਟ ਦੇ ਵਿੱਚ ਉਤਾਰ ਦੇਵਾਂਗੇ ਹੁਣ ਇੱਕ ਡਵੈਲਪਮੈਂਟ ਸਟੇਜ ਹੈ ਡੀਜੀਸੀਏ ਦੇ ਵੱਲੋਂ ਸਾਡੀ ਐਪਲੀਕੇਸ਼ਨਸ ਨੂੰ ਐਕਸੈਪਟ ਕਰ ਲਿਆ ਗਿਆ ਔਰ ਬਹੁਤ ਅਪਰੂਵਲਸ ਪ੍ਰੋਸੈਸਿੰਗ ਦੇ ਵਿੱਚ ਫਾਸਟ ਵਿੱਚ ਮੂਵ ਹੋ ਰਹੀਆਂ ਨੇ ਤੋ ਇਨ ਸ਼ੋਰਟ ਜੇ ਮੈਂ ਕਹਾਂ ਤਾਂ ਬਸ ਜਿਆਦਾ ਦੂਰ ਨਹੀਂ ਹੈ 2-3 ਸਾਲਾਂ ਦੀ ਹੀ ਖੇੜ ਹੈ ਕਿ ਇਹ ਤੁਹਾਨੂੰ ਦਿਸ ਜਾਣਗੇ ਮਾਰਕੀਟ ਦੇ ਵਿੱਚ 2-3 ਸਾਲਾਂ ਚ ਲੋਕ ਜਿਹੜੇ ਆ ਇਹ 2-3 ਸਾਲ ਹੋਰ ਇੰਤਜ਼ਾਰ ਕਰਨ ਪੰਜਾਬ ਦੇ ਲੋਕ ਹਾਂਜੀ ਬਿਲਕੁਲ ਇੰਨਾ ਹੀ ਹੈ ਬਸ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜਿਹੜਾ ਇਹ ਲਾਂਚ ਹੋਏਗਾ ਜਿਸ ਨੂੰ ਮੈਂ ਪਰਸਨਲੀ ਤੌਰ ਤੇ ਮਨਦਾ ਹੈ ਇਹ ਐਰ ਐਮਬੂਲੈਂਸ ਦੇ ਤੌਰ ਦੇ ਉਤੇ ਇਹ ਟੈਕਸੀ ਦੇ ਪੈਰਲਲ ਨਾਲ ਚੱਲੇਗੀ ਅੱਛਾ ਐਰ ਐਮਬੂਲੈਂਸ ਦੇ ਤੌਰ ਤੇ ਜਾਨੀ ਕਿ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਕੋਈ ਜ਼ਿਆਦਾ ਬਿਮਾਰ ਹੈ ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਣਾ ਤਾਂ ਉਹਦੇ ਤੌਰ ਤੇ ਇਹਨੂੰ ਤੁਸੀਂ ਲਾਂਚ ਕਰੋਗੇ ਇੱਕ ਵਾਰ ਹਾਂਜੀ ਆਪਣੇ ਸਾਰਿਆਂ ਦੀ ਹੈਲਥ ਇੰਸ਼ੋਰੈਂਸ ਦੇ ਵਿੱਚ ਨਾ 에어 ਲਿਫਟ ਕਵਰਡ ਹੁੰਦਾ ਪਰ ਤਰਾਸ਼ਦੀ ਇਹ ਆ ਵਿਕਰਮਜੀ ਜੋ ਅਸੀਂ ਮੈਂ ਹੈਰਾਨ ਹੋ ਗਿਆ ਦੇਖ ਕੇ ਕਿ ਆਪਣੇ ਇੰਡੀਆ ਦੇ ਕੋਲ ਸਿਰਫ 250 ਹੈਲੀਕਾਪਟਰ ਹੀ ਹੈ ਬਸ ਔਰ ਸਿਵਲ ਹੈਲੀਕਾਪਟਰ ਦੀ ਗੱਲ ਕਰ ਰਹੇ ਹਾਂ ਔਰ 1.4 ਬਿਲੀਅਨ ਪਾਪੂਲੇਸ਼ਨ ਹੈ ਜਾਂ ਪੰਜਾਬ ਦੀ 3 ਕਰੋੜ ਦੀ ਆਬਾਦੀ ਹੈ ਤੇ ਇਸ ਸਾਰੇ ਨੂੰ ਕਵਰ ਅਪ ਕਰਨ ਵਾਸਤੇ ਕਿਉਂਕਿ ਜਦੋਂ ਐਕਸੀਡੈਂਟ ਹੋ ਜਾਂਦਾ ਹੈ ਉਦੋਂ 1 ਸਕਿੰਟ 1 ਮਿੰਟ ਦੀ ਬਹੁਤ ਅਹਿਮੀਅਤ ਹੁੰਦੀ ਹੈ ਉਦੋਂ ਉਦੋਂ ਕਿਤੇ ਤ ਤੁਸੀਂ ਟ੍ਰੈਫਿਕ ਦੇ ਵਿੱਚ ਤੁਹਾਡੀ 에어 ਐਮਬੂਲੈਂਸ ਫਸ ਜਾਵੇ ਜਾਂ ਕਿ ਸੋ دیر ਪਹੁੰਚੇ ਚ ਹੋ ਜਾਵੇ ਤਾਂ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਸਕਦੇ ਹਾਂ ਗੁਰੂ ਮਹਾਰਾਜ ਦੀ ਬਾਕੀ ਤਾਂ ਸਾਖ ਪਰਮਾਤਮਾ ਨੇ ਬਖਸ਼ੇ ਨੇ ਅੱਛਾ ਇਹ ਕਿਵੇਂ ਵਰਕ ਕਰੇਗਾ ਕੁਲਜੀਤ ਜੀ ਮੈਂ ਚਾਹਣਾ ਜ਼ਰੂਰ ਤੁਸੀਂ ਇੱਕ ਵਾਰ ਜੇ ਸਮਝਾऊं ਤਾਂ ਵਧੀਆ ਹੋਏਗਾ ਇਹ ਕਿਸ ਤਰੀਕੇ ਨਾਲ ਵਰਕ ਕਰੇਗਾ ਔਰ ਸੇਫ ਕਿੰਨਾ ਹੋਏਗਾ ਕਿਉਂਕਿ ਆਮ ਤੌਰ ਤੇ ਜੇ ਇਹ ਨਾ ਹੋਵੇ ਕਿ ਬੰਦਾ ਹਵਾ ਦੇ ਵਿੱਚ ਉੱਡ ਰਿਹਾ ਔਰ ਇਹਦੇ ਜਿਹੜਾ ਪੰਖੇ ਕੰਮ ਕਰਨਾ ਬੰਦ ਕਰਨ ਔਰ ਬੰਦੇ ਅਸਮਾਨ ਚੋਂ ਆ ਜਾਣ ਸਿੱਧਾ ਥੱਲੇ ਨਹੀਂ ਇਹੀ ਚੀਜ਼ ਹੈ ਦੇਖੋ ਤੁਸੀਂ ਧਿਆਨ ਦੇ ਨਾਲ ਥੱਲੇ ਜਾ ਰਹੇ ਨੇ ਇਹਦੇ ਸਾਰੇ ਪੰਖ ਠੀਕ ਹੈ ਜਦੋਂ ਇਹਨੇ ਟੇਕ ਆਫ ਕਰਨਾ ਹੈ ਇਹ ਸਾਰੇ ਥੱਲੇ ਨੂੰ ਹੋਣਗੇ ਠੀਕ ਹੈ ਜਿਵੇਂ ਜਿਵੇਂ ਇਹ ਟੇਕ ਆਫ ਕਰੇਗਾ ਇਹ ਅੱਗੇ ਪੋਜੀਸ਼ਨ ਲੈ ਲੈਣਗੇ ਤੁਸੀਂ ਦੇਖੋ ਨਾ ਕਿੰਨੇ ਮਲਟੀਪਲ ਪੰਖੇ ਨੇ ਇਹਦੇ ਵਿੱਚ ਤਕਰੀਬਨ 12 ਦੇ ਕਰੀਬ ਲੱਗੇ ਹੋਏ ਨੇ ਜੇ ਅਸੀਂ ਇੱਥੋਂ ਤੱਕ ਇਹਦੀ ਟੈਸਟਿੰਗ ਕਰਕੇ ਦਵਾਂਗੇ ਕਿ ਜੇ ਇਹਦੇ 50% ਚਲੋ ਅਸੀਂ ਪ੍ਰਪੈਲਰਸ ਕਰਨੇ ਆਪਾਂ ਪੱਕੇ ਕਹਿ ਸਕਦੇ ਆ ਫੇਲ ਵੀ ਹੋ ਜੇ ਫਿਰ ਵੀ ਇਹ ਕ੍ਰੈਸ਼ ਨਹੀਂ ਕਰੇਗਾ ਹੈਲੀਕਾਪਟਰ ਨਾਲ ਤੁਸੀਂ ਕੰਪੇਅਰ ਕਰ ਲੋ ਹੈਲੀਕਾਪਟਰ ਦੇ ਕੋਲ ਇੱਕ ਪੱਖਾ ਤੁਹਾਡੇ ਕੋਲ ਕੋਈ অপਸ਼ਨ ਨਹੀਂ ਹੈ ਇਹਦੇ ਵਿੱਚ ਇਹਦੀ ਸੇਫਟੀ ਅਸੀਂ ਸਾਡਾ ਜੋ ਮੰਨਣਾ ਹੈ 1 ਇਨ ਬਿਲੀਅਨ ਕ੍ਰੈਸ਼ ਹੁੰਦੇ ਟੈਸਟ ਕਰਕੇ ਦਵਾਂਗੇ ਅਸੀਂ ਹਾਂਜੀ ਪਰ ਪੈਰਾਸ਼ੂਟ ਵੀ ਸਾਰਾ ਯਾਨੀ ਕਿ ਸੇਫਟੀ ਲਿਹਾਜ਼ ਤੋਂ ਤੋਂ ਬਿਨਾ ਤਾਂ ਚੈਕਿੰਗ ਤੋਂ ਬਿਨਾ ਤਾਂ ਅਲਾਉ ਹੀ ਨਹੀਂ ਤੁਹਾਨੂੰ ਪਰਮਿਸ਼ਨ ਹੀ ਨਹੀਂ ਮਿਲ ਪਾਉਣੀ ਹਾਂਜੀ ਬਿਲਕੁਲ ਡੀਜੀਸੀਏ ਦੇ ਜੋ ਰੂਲ ਨੇ ਔਰ ਜੋ ਡੀਜੀਸੀਏ ਵੀ ਜੋ ਰੂਲ ਨੇ ਜਿਵੇਂ ਆਪਣੇ ਤੇ ਡੀਜੀਸੀਏ ਇੰਡੀਆ ਦੇ ਵਿੱਚ ਐਫਏ ਅਮਰੀਕਾ ਦੇ ਵਿੱਚ ਐ ਐਸਾ ਯੂਰਪ ਦੇ ਵਿੱਚ ਉਹ ਸਾਰੀਆਂ ਇਹਨਾਂ ਦੇ ਰੈਗੂਲੇਸ਼ਨ ਸਭ ਸੇਮ ਨੇ ਸੋ ਇਹ ਗਲੋਬਲ ਪ੍ਰੋਜੈਕਟ ਬਣੇਗਾ ਇਨ ਟਰਮਸ ਆਫ ਸੇਫਟੀ ਐਂਡ ఎవਰੀਥਿੰਗ ਜੋ ਉਸ ਇੰਟਰਨੈਸ਼ਨਲ ਗਾਈਡਲਾਈਨਸ ਨੂੰ ਧਿਆਨ ਚ ਰੱਖ ਕੇ ਬਣਾਇਆ ਜਾਵੇਗਾ ਇਹਦਾ ਫਿਰ ਆਰਡਰ ਰੂਟ ਹੋਏਗਾ ਜਿਸ ਤਰੀਕੇ ਨਾਲ ਜਾਂ ਤੁਸੀਂ ਕੀ ਹੁਣ ਤੱਕ ਜਾਂ ਮੈਂ ਥੋੜਾ ਜਨੇ ਤੁਹਾਨੂੰ ਉਹਦੇ ਤੇ ਸ਼ਾਇਦ ਵਰਕ ਕਰਨਾ ਹੋਊਗਾ ਜੇ ਜਿਵੇਂ ਆਮ ਤੌਰ ਤੇ ਮੈਪ ਗਲੀਆਂ ਹਨਾ ਔਰ ਯਾ ਹਵਾਈ ਪੱਟੀ ਦਾ ਸੀ ਜ਼ਿਕਰ ਕਰਦੇ ਕਿ ਹਵਾਈ ਜਹਾਜ਼ ਨੇ ਕਿਹੜੀ ਦਿਸ਼ਾ ਜਾਣਾ ਇਹਦਾ ਵੀ ਫਿਰ ਵੱਖਰਾ ਰੂਟ ਚੁਣਿਆ ਜਾਊਗਾ ਕਿ ਚੰਡੀਗੜ੍ਹ ਚ ਕਿਹੜੇ ਸੈਕਟਰ ਤੋਂ ਕਿਹੜੇ ਸੈਕਟਰ ਤੱਕ ਜਾਣਾ ਤਾਂ ਆਹ ਰੂਟ ਹੋਊਗਾ ਹਾਂਜੀ ਇਹਦੇ ਵਿੱਚ ਨਾ ਜੋ ਹੁਣ ਤੱਕ ਦਾ ਜੋ ਪਲੈਨਿੰਗ ਚੱਲ ਰਹੀ ਏ ਸਰਕਾਰਾਂ ਦੀ ਡੀਜੀਸੀਏ ਦੀ ਉਹਦੇ ਵਿੱਚ ਇਹ ਪਲਾਨ ਕੀਤਾ ਜਾ ਰਿਹਾ ਕਿ ਇਹ ਰੂਟਸ ਡਿਫਾਈਨ ਹੋਣਗੇ 에어 ਰੂਟ ਵੀ ਨਾਲੋ ਵੀ 에어 ਪੱਟੀਆਂ ਹਵਾਈ ਪੱਟੀਆਂ ਜਿੰਦੇ ਵਿੱਚ ਇਹਨਾਂ ਦੇ ਬਣਾਏ ਜਾਣਗੇ ਕਿਉਂਕਿ ਇਹ ਕੋਈ ਇੱਕ ਤੇ ਦੋ ਨੇ ਨਹੀਂ ਉਡਣਾ ਇਨੇ ਹਜ਼ਾਰਾਂ ਸੌਆਂ ਤੋਂ ਫਿਰ ਸਮੇ ਦੇ ਨਾਲ-ਨਾਲ ਵੱਧਦੇ ਜਾਣਾ ਨੰਬਰ ਇਹਦੇ ਵਿੱਚ ਤਾਂ ਬੜਾ ਸੇਫ ਡਿਜ਼ਾਈਨ ਹੋਵੇਗਾ ਔਰ ਇਹ ਆਟੋਨੋਮਸ ਫਲਾਈਟ ਵੀ ਲਵੇਗਾ ਬਿਨਾ ਪਾਇਲਟ ਤੋਂ ਅੱਛਾ ਹਾਂਜੀ ਕਿਉਂਕਿ ਇਹ ਜੋ ਡੀਜੀਸੀਏ ਦੇ ਰੂਲਸ ਲਾਈਨ ਨੇ ਉਹ 2035 ਔਨਵਰਡਸ ਇਸ ਨੂੰ ਆਟੋਨੋਮਸ ਦੀ ਪਰਮਿਸ਼ਨ ਦੇਣਗੇ ਜੋ ਚਰਚਾ ਦੇ ਵਿੱਚ ਹਜੇ ਆਟੋਮੈਟਿਕ ਤਾਂ ਗੱਡੀਆਂ ਹੀ ਹੈ ਜੇ ਉਹ ਨਹੀਂ ਹੋ ਪਾਈਆਂ ਪਰ ਤੁਸੀਂ ਉਸ ਤੋਂ ਵੀ ਐਡਵਾਂਸ ਗੱਲ ਕਰ ਰਹੇ ਹੋ ਕਿ ਹਵਾ ਦੇ ਵਿੱਚ ਵੀ ਬੰਦਾ ਉੱਠ ਸਕੂਗਾ ਇਸ ਤਰੀਕੇ ਨਾਲ ਵਿਦਾਊਟ ਪਾਇਲਟ ਇੰਦੀ ਇੱਥੇ ਈਜ਼ੀ ਹੈ ਕਿਉਂਕਿ ਇੱਥੇ ਪੁਆਇੰਟ ਟੂ ਪੁਆਇੰਟ ਉੱਡਣਾ ਠੀਕ ਹੈ 1.1 ਹੈਲੀਪੈਡ ਤੋਂ ਆਪਾਂ ਵਰਟੀਪੋਰਟ ਕਹਿੰਦੇ ਆ ਇੱਕ ਵਰਟੀਪੋਰਟ ਤੋਂ ਦੂਜੇ ਵਰਟੀਪੋਰਟ ਤੱਕ ਉੱਥੇ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ ਯਹਾਂ ਸੜਕਾਂ ਦੇ ਉੱਪਰ ਜਿਵੇਂ ਆਪਣੀਆਂ 올ਡ ਇਨਫਰਾਸਟ੍ਰਕਚਰ ਹੈ ਗਲੀਆਂ ਨੇ ਬਹੁਤ ਕੁਝ ਤਾਂ ਨੇ ਮੈਨੂੰ ਲੱਗਦਾ ਉੱਥੇ ਜ਼ਿਆਦਾ ਡਿਫਿਕਲਟ ਹੈ ਇੱਥੇ ਤਾਂ ਬਹੁਤ ਈਜ਼ੀ ਹੈ ਪਰ ਜਦੋਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਹਰ ਘਰ ਤੇ ਤੁਹਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਹੈਲੀਪੈਡ ਬਣਿਆ ਹੋਇਆ ਨਜ਼ਰ ਆਊਗਾ ਕਿਉਂਕਿ ਮੰਨ ਲਓ ਮੈਟਰੋ ਸਿਟੀ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੈ ਔਰ ਜੇ ਕਿਸੇ ਨੇ ਜਾਣਾ ਮੀਟਿੰਗ ਕਰਨ ਵਾਸਤੇ ਤਾਂ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਾਲਾਂ ਚ ਲੋਕ ਇਹਨੂੰ ਯੂਜ਼ ਕਰਨਗੇ ਬਿਲਕੁਲ ਤੁਸੀਂ ਅੱਜ ਮੇਰੇ ਆਫਿਸ ਆਏ ਹੋ ਤਾਂ ਤੁਸੀਂ ਪਹਿਲਾਂ ਮੈਨੂੰ ਫੋਨ ਹੀ ਕਰਨਾ ਸੀ ਤੁਹਾਡੇ ਉੱਤੇ ਹੈਗਾ ਵਾਡੀਪੋਰਟ ਹੈਲੀਪੈਡ ਮੈਂ ਆਪਦਾ ਜਾਜ ਲੈ ਕੇ ਆਉਣਾ ਹੈ ਤਾਂ ਇਦਾਂ ਦਾ ਸਮਾਂ ਆਏਗਾ ਤੇ ਮੈਂ ਦੁਬਈ ਦੀ ਨਿਊਜ਼ ਪੜ੍ਹ ਰਿਆ ਸੀ ਕਿ ਉੱਥੋਂ ਦੇ ਜਿਹੜੀ ਸ਼ੇਖ ਸਾਹਿਬ ਨੇ ਜੋ ਵੀ ਉਹਨਾਂ ਦੇ ਹੈੱਡ ਨੇ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ 5-6 ਸਾਲਾਂ ਦੇ ਵਿੱਚ 50% ਜੋ ਟ੍ਰੈਫਿਕ ਐਸੀ ਰਿਡਿਊਸ ਕਰ ਦੇਣਾ ਹੈ ਸੜਕਾਂ ਤੋਂ ਹਰ ਬਿਲਡਿੰਗ ਦੇ ਉੱਤੇ ਇਹ ਬਣਨਗੇ ਤੇ ਇਹ ਹੋਏਗਾ ਇਹ ਅੱਜ ਬੜਾ ਫੈਸੀਨੇਟਿੰਗ ਜਾ ਲੱਗ ਰਿਹਾ ਆ ਆਪਾਂ ਨੂੰ ਅਚੰਭੇਜਨਕ ਲੱਗ ਰਿਹਾ ਬੜੇ ਕੋਈ ਬਹੁਤ ਨੇੜੇ ਆ اچھا ਮੰਨ ਲਓ ਇਹਦਾ ਰੈਂਟ ਕਿੰਨਾ ਹੋਊਗਾ ਕਿਉਂਕਿ ਆਮ ਤੌਰ ਤੇ ਜੇ ਮੈਂ ਪੁੱਛਾਂ ਹਰ ਬੰਦੇ ਦੇ ਜ਼ਿਹਨ 'ਚ ਵੀ ਹੋਊਗਾ ਕਿ ਇਹਦਾ ਪਤਾ ਨਹੀਂ ਰੈਂਟੀ ਬਹੁਤ ਜ਼ਿਆਦਾ ਹੋਣਾ ਕਿ ਆਮ ਬੰਦਾ ਤਾਂ ਅਫੋਰਡ ਨਹੀਂ ਕਰ ਅਫੋਰਡ ਨਹੀਂ ਕਰ ਪਾਊਗਾ ਫਿਰ ਇਹਨੂੰ ਦੇਖੋ ਸ਼ੁਰੂਆਤੀ ਤੌਰ ਤੇ ਕੁਝ ਹੋ ਸਕਦਾ ਹੈ ਮਹਿੰਗਾ ਹੋਵੇ ਕਿਉਂਕਿ ਜਿਵੇਂ ਜਿਵੇਂ ਵੋਲਿਊਮ ਵਧੇਗਾ ਪਰ ਜੋ ਸਾਡਾ ਮੰਨਣਾ ਹੈ ਇਹ 2250 ਰੁਪਏ ਤੋਂ ਹੀ ਸ਼ੁਰੂ ਹੋਵੇਗਾ ਪਰ ਕਿਲੋਮੀਟਰ ਦੇ ਹਿਸਾਬ ਨਾਲ ਹਾਂਜੀ ਫਿਰ ਤਾਂ ਹਰ ਬੰਦਾ ਅਪਰੋਚ ਕਰ ਸਕਦਾ ਹੈ ਮਤਲਬ ਜਿਹੜਾ ਮਿਡਲ ਕਲਾਸ ਹੈ ਉਹ ਉਹਦੀ ਪਹੁੰਚ ਦੇ ਵਿੱਚ ਹੋਏਗਾ ਇਹ ਹਾਂਜੀ ਇਹ ਸਿਰਫ ਵੀਆਈਪੀਜ਼ ਲਈ ਨਹੀਂ ਬਨ ਰਿਹਾ ਠੀਕ ਹੈ ਇਹ ਆਮ ਲੋਕਾਂ ਵਾਸਤੇ ਬਨ ਰਿਹਾ ਹੈ ਠੀਕ ਹੈ ਜਿਵੇਂ ਜਹਾਜ਼ ਹਰ ਕੋਈ ਅਫੋਰਡ ਨਹੀਂ ਕਰ ਸਕਦਾ ਹੈਲੀਕਾਪਟਰ ਹਰ ਕੋਈ ਅਫੋਰਡ ਨਹੀਂ ਕਰ ਸਕਦਾ ਪਰ ਇਹ ਉਸ ਮਿਡਲ ਕਲਾਸ ਦੀ ਰੇਂਜ ਦੇ ਵਿੱਚ 200% ਆਏਗਾ ਕਿ ਉਹ ਕਰ ਸਕਦੇ ਨੇ ਜਿਵੇਂ ਜਿਵੇਂ ਇਹਦਾ ਮੈਨੂਫੈਕਚਰਿੰਗ ਵਧੂਗੀ ਪ੍ਰੋਡਕਸ਼ਨ ਵਧੂਗੀ ਉਸ ਸਾਬ ਨੂੰ ਲੱਗਦਾ ਕਿ ਕੋਸਟ ਘਟੂਗੀ ਹਾਂ ਬਿਲਕੁਲ ਮੈਂ ਜ਼ਿਕਰ ਕਰਦਾ ਹਾਂ ਹਮੇਸ਼ਾ ਮੋਬਾਈਲ ਇੰਡਸਟਰੀ ਦੀ ਜਿਵੇਂ ਨਵਾਂ ਨਵਾਂ ਪਹਿਲਾਂ ਇਨਕਮਿੰਗ ਕਾਲ ਵੀ ਪੈਂਦੀ ਹੁੰਦੀ ਸੀ ਪਰ ਕੁਝ ਸਾਲਾਂ ਦੇ ਵਿੱਚ ਹੀ ਇਹ ਬਹੁਤ ਈਜ਼ੀ ਹੋ ਜਾਏਗਾ ਜਿਵੇਂ ਨਾਰਮਲੀ ਆਪਣੇ ਘਰਾਂ ਦੇ ਵਿੱਚ ਕਾਰਾਂ ਯੂਜ਼ ਕਰਦੇ ਆ ਉਸ ਲੈਵਲ ਤੱਕ ਵੀ ਆਏਗਾ ਬਟ ਚੀਜ਼ਾਂ ਸਮੇਂ ਦੇ ਨਾਲ ਮੂਵ ਕਰ ਜਾਣਗੀਆਂ ਗਵਰਨਮੈਂਟ ਅਪਰੋਚ ਕਰ ਰਹੀਆਂ ਨੇ ਤੁਹਾਨੂੰ ਜੇ ਤੁਸੀਂ ਕਿਸੇ ਦੇ ਟੱਚ ਦੇ ਵਿੱਚ ਹੈਗੇ ਹੋ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਕੈਨੇਡਾ ਤੋਂ ਵਾਪਸ ਆਇਆ ਹੋਇਆ ਮੈਂ ਪੰਜਾਬ ਲਈ ਆਇਆ ਤੇ ਮੈਂ ਚਾਹਣਾ ਕਿ ਇਹ ਸੀ ਇਨੋਵੇਸ਼ਨ ਦੀ ਪੰਜਾਬ ਨੂੰ ਬਹੁਤ ਵੱਡੀ ਲੋੜ ਏ ਸਾਡੇ ਯੂਥ ਨੂੰ ਕੀ ਹੋਏ ਬੜਾ ਮੋਟੀਵੇਟਿਡ ਫੀਲ ਕਰਨ ਹਾਂ ਮੈਨੂੰ ਤਿੰਨ ਸਰਕਾਰਾਂ ਨੇ ਅਪਰੋਚ ਕੀਤਾ ਹੋਇਆ ਔਰ ਬੜਾ ਅਗਰੈਸਿਵਲੀ ਅਪਰੋਚ ਕੀਤਾ ਹੋਇਆ ਸਾਡੇ ਪੈਟੈਂਟਸ ਨੇ ਸਾਰਾ ਕੁਝ ਉਹਨਾਂ ਨੂੰ ਪਤਾ ਹੈ ਵੀ ਦਿਸ ਇਜ਼ ਅ ਫਿਊਚਰ ਐਂਡ ਆਲ 댓 ਪੰਜਾਬ ਸਰਕਾਰ ਦਾ ਵੀ ਬੜਾ ਪੋਜ਼ਿਟਿਵ ਰਵਈਆ ਹੈ ਕਿ ਉਹ ਚਾਹ ਵੀ ਚਾਹੁੰਦੇ ਨੇ ਕਿ ਇਸ ਇਨੋਸਿ ਜਲਦੀ ਸ਼ਤੀ ਲੈ ਕੇ ਆਈਏ ਸੋ ਸਰਕਾਰਾਂ ਅਪਰੋਚ ਕਰ ਰਹੀਆਂ ਨੇ ਬਹੁਤ ਹੋਰ ਬਾਰਲੇ ਮੁਲਕਾਂ ਦੇ ਲੋਕ ਵੀ ਮੈਨੂੰ ਅਪਰੋਚ ਕਰਦੇ ਰਹਿੰਦੇ ਨੇ ਹਰ ਰੋਜ਼ ਮੀਟਿੰਗ ਡਿਸਕਸ਼ਨਸ ਹੁੰਦੀਆਂ ਨੇ ਪਰ ਜੇ ਮੈਂ ਸਾਰਾ ਕੁਝ ਛੱਡ ਕੇ ਵੇਚਵਟ ਕੇ ਇੱਥੇ ਵਾਪਸ ਆਇਆ ਤਾਂ ਇੱਕ ਸੁਪਨਾ ਲੈ ਕੇ ਆਇਆ ਕਿ ਇਸ ਨੂੰ ਪੰਜਾਬ ਦੀ ਧਰਤੀ ਤੋਂ ਸ਼ੁਰੂ ਕੀਤਾ ਜਾਵੇ ਪੰਜਾਬ ਇਸ ਦੇ ਵਿੱਚ ਮੋਰੀ ਬਣੇ ਤੇ ਇਹ ਅਸੀਂ ਮੰਨੀਏ ਕਿ ਅਸੀਂ ਪਿੰਡਾਂ ਤੋਂ ਉੱਠ ਕੇ ਛੋਟੇ ਸ਼ਹਿਰਾਂ ਤੋਂ ਉੱਠ ਕੇ ਵੀ ਇਹੋ ਜਿਹੀ ਇਨੋਵੇਸ਼ਨ ਨੂੰ ਕਰ ਸਕਦੇ ਹਾਂ ਅੱਛਾ ਇਹ ਆਈਡੀਆ ਕਦੋਂ ਆਇਆ ਤੁਹਾਡੇ ਦਿਮਾਗ 'ਚ ਜਾਂ ਕਦੋਂ ਇਹ ਦਿਮਾਗ 'ਚ ਉਪਜ ਹੋਈ ਕਿ ਯਾਰ ਇਹੋ ਜਿਹਾ ਸਿਸਟਮ ਵੀ ਕੀਤਾ ਜਾ ਸਕਦਾ ਹੈ ਇਹ ਕੋਵਿਡ ਦੇ ਦਿਨਾਂ ਦੀ ਗੱਲ ਹੈ ਕਿ ਮੈਨੂੰ ਇੱਕ ਫੋਨ ਕਾਲ ਆਉਂਦੀ ਹੈ ਕਿ ਮੇਰੇ ਕਿਸੇ नोन ਨੂੰ 에어 ਐਮਬੂਲੈਂਸ ਦੀ ਲੋੜ ਹੈ ਉਹਨਾਂ ਨੇ ਆਪਣੇ ਫਾਦਰ ਨੂੰ 에어 ਲਿਫਟ ਕਰਨਾ ਸੀ ਚੰਡੀਗੜ੍ਹ ਦੇ ਵਿੱਚ ਉਹ ਮੈਂ ਉਹ ਸਰਚ ਕੀਤਾ ਗੂਗਲ ਤੇ ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਇੰਡੀਆ ਦੇ ਵਿੱਚ ਸਿਰਫ ਤੇ ਸਿਰਫ 250 ਹੈਲੀਕਾਪਟਰ ਹੀ ਹੈ ਤਾਂ ਮੈਨੂੰ ਬੜੀ ਜੀ ਅਚੰਭੇਜਨਕ ਫਿਗਰ ਲੱਗੀ ਯਾਰ ਬਸ ਐਡਾ ਵੱਡਾ ਗੈਪ ਤਾਂ ਉਸ ਕੋਵਿਡ ਤੋਂ ਮੈਂ ਸ਼ੁਰੂ ਕੀਤਾ ਫਿਰ 2021 ਦੇ ਵਿੱਚ ਮੈਂ ਸਾਰੀ ਟੀਮ ਸਟੈਬਲਿਸ਼ ਆਲਮੋਸਟ ਸਾਨੂੰ 3-4 ਸਾਲ ਹੋ ਗਏ ਨੇ ਇਸ ਕਨਸੈਪਟ ਤੇ ਫਿਰ ਕੰਮ ਕਰਦੇ ਕਰਦੇ ਤੇ ਮੈਨੂੰ ਲੱਗਿਆ ਇਹ ਸੀਜ਼ ਦੀ ਬਹੁਤ ਅਹਿਮੀਅਤ ਹੈ ਔਰ ਲੋੜ ਹੈ ਸਾਨੂੰ ਕਰਨੀ ਚਾਹੀਦੀ ਕੋਵਿਡ ਟਾਈਮ 'ਚ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਏਅਰ ਕੈਬ ਜਾਂ ਏਅਰ ਐਮੂਲੈਂਸ ਹੋਣੀ ਚਾਹੀਦੀ ਹੈ ਮੈਨੂੰ ਇਹ ਲੱਗਿਆ ਸੀ ਕਿ ਹੈਲੀਕਾਪਟਰ ਦਾ ਬਦਲ ਕੀ ਹੈ ਹੈਲੀਕਾਪਟਰ ਦਾ ਬਦਲ ਕੀ ਹੈ ਜਿਹੜਾ ਕਿ ਆਮ ਆਦਮੀ ਦੇ ਇੱਕ ਆਮ ਪਰ ਇਨਸਾਨ ਦੇ ਅਪਰੋਚ ਦੇ ਵਿੱਚ ਪਹੁੰਚ ਦੇ ਵਿੱਚ ਆ ਸਕੇ ਤਾਂ ਮੈਨੂੰ ਇਹ ਜਦੋਂ ਮੈਂ ਇਸ ਨੂੰ ਸਰਚ ਕੀਤਾ ਕਿਉਂਕਿ ਇਹ ਇਲੈਕਟ੍ਰਿਕ ਹੈ ਇੰਦਰ ਵਿੱਚ ਇੰਜਨ ਦਾ ਉਹ ਕੰਪਲੈਕਸਿਟੀ ਨਹੀਂ ਹੈਗੀ ਤੇ ਇਸ ਦੀ ਸਾਰਾ ਕੁਝ ਤਾਂ ਮੈਨੂੰ ਲੱਗਾ ਵੀ ਦਿਸ ਇਜ਼ ਸਮਥਿੰਗ ਥੈਟ ਵੀ ਕੈਨ ਡੂ ਇਟ ਅਬ ਇਹ ਹੋ ਸਕਦਾ ਹੈ ਅੱਛਾ ਕਿੰਨੇ ਕਿਲੋਮੀਟਰ ਤੱਕ ਇਹ ਫਿਰ ਫਲਾਈਟ ਕਰ ਸਕਦਾ ਇੱਕ ਚਾਰਜ ਤੋਂ ਬਾਅਦ ਜੋ ਅਸੀਂ ਹੁਣ ਤੱਕ ਇਹਦੀ ਸਿਮੂਲੇਸ਼ਨ ਟੈਸਟਿੰਗ ਤੇ ਉੱਪਰ ਸਾਰਾ ਕੰਮ ਕਰ ਰਹੇ ਹਾਂ ਜੋ ਅੱਜ ਦੀ ਡੇਟਸ ਤੇ ਬੈਟਰੀਜ਼ ਅਵੇਲੇਬਲ ਨੇ ਮਾਰਕੀਟ ਦੇ ਵਿੱਚ 90 ਮਿੰਟ ਤੱਕ ਦਾ ਅਸੀਂ ਫਲਾਈਟ ਟਾਈਮ ਰੱਖਿਆ ਹੋਇਆ ਹੈ 350 350 ਕਿਲੋਮੀਟਰ ਤੱਕ ਇਹ ਕਵਰ ਕਰ ਲਏਗਾ। ਯਾਨੀ ਕਿ ਇਥੋਂ ਇੱਕ ਚਾਰਜ ਦੇ ਨਾਲ ਅੰਮ੍ਰਿਤਸਰ ਜਾ ਸਕਦਾ ਚੰਡੀਗੜ੍ਹ ਤੋਂ ਫਲਾਈ ਕਰ। ਹਾਂਜੀ ਬਿਲਕੁਲ ਔਰ ਇਹ ਇਹ ਕੋਈ ਇੱਥੇ ਰੁਕਣੀ ਜਾਵੇਗੀ ਕਿਉਂਕਿ ਹਰ ਰੋਜ਼ ਬੈਟਰੀਜ਼ ਮੈਂ ਕੱਲ ਪਰਸੋ ਇੱਕ ਆਰਗੇਨਾਈਜੇਸ਼ਨ ਨਾਲ ਗੱਲ ਕਰ ਰਿਹਾ ਸੀ ਉਹ ਟੈਸਲਾ ਨੂੰ ਜੋ ਬੈਟਰੀ ਦੇ ਰਹੀ ਹੈ ਜੇ ਆਹ ਚੀਜ਼ ਅੱਗੇ ਮੂਵ ਕਰਦੇ ਸਦੋ ਕੰਪਨੀ ਪੰਜਾਬ 'ਚ ਆ ਜਾਏ। ਕਿਉਂਕਿ ਇਹ ਇਕੋਸਿਸਟਮ ਡਵੈਲਪ ਹੋਏਗਾ ਸੈਮੀ ਕਨੈਕਟਰ ਇੰਡਸਟਰੀ ਨਾਲ ਚਲੇਗੀ ਨਾਲ ਬੈਟਰੀ ਦੀ ਇੰਡਸਟਰੀ ਆਵੇਗੀ ਔਰ ਬੈਟਰੀ ਵਿੱਚ ਜਿੰਨੀ ਰਿਸਰਚ ਹੋ ਰਹੀਆਂ ਨੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ 4-5 ਸਾਲਾਂ ਦੇ ਵਿੱਚ ਇਹ ਕਪੈਸਿਟੀ ਇਹਦੀ ਡਬਲ ਤੋਂ ਵੀ ਟ੍ਰਿਪਲ ਹੋ ਜਾਏਗੀ। ਓਕੇ। ਪਰ ਜਿਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਕਿ ਤਿੰਨ ਇੱਕ ਸਾਲਾਂ ਚ ਤੁਸੀਂ ਇਹਨੂੰ ਲਾਂਚ ਕਰਦੇ ਹੋਗੇ ਉਸ ਤੋਂ ਬਾਅਦ ਫਿਰ ਚਲੋ ਵਧਦਾ ਜਾਊਗਾ ਸਿਸਟਮ ਇਹ ਪਰ ਸ਼ੁਰੂਆਤ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਤੋਂ ਕਰਨੀ ਹੈ। ਜੇ ਪਹਿਲੀ ਫਲਾਈਟ ਇਹਦੀ ਹੋਊਗੀ ਪੰਜਾਬ ਤੋਂ ਹੋਊਗੀ। ਮੈਰੀ ਤਾਂ ਇਹ ਬੜੀ ਮੰਨ ਦੀ ਇੱਕ ਇੱਛਾ ਹੈ ਕਿ ਇਹ ਦੀ ਸ਼ੁਰੂਆਤ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਕੀਤੀ ਜਾਵੇ। ਮੈਂ ਆਪਦੇ ਆਪ ਤੇ ਇਸ ਜੀ ਨੂੰ ਲੈ ਕੇ ਬੜਾ ਇਮੋਸ਼ਨਲ ਆ। ਅੰਮ੍ਰਿਤਸਰ ਸਾਹਿਬ ਚ ਗੁਰੂ ਮਹਾਰਾਜ ਦੀ ਬੀੜ ਨੂੰ ਲੈ ਕੇ ਅਸੀਂ ਸ਼ੁਰੂਆਤ ਕਰੀਏ ਕਿ ਪਹਿਲੀ ਫਲਾਈਟ ਹੀ ਗੁਰੂ ਸਾਹਿਬ ਦੀ ਕਰਾਈਏ ਅਸੀਂ ਤੇ ਬਿਲਕੁਲ ਪੰਜਾਬ ਦੀ ਧਰਤੀ ਤੋਂ ਹੀ ਹੋਵੇਗਾ ਜੀ ਜਿੱਦਾਂ ਤੁਸੀਂ ਆਪਣੇ ਪਿੰਡ ਦਾ ਜ਼ਿਕਰ ਕਰ ਰਹੇ ਸੀ ਸਰਾਮਾ ਬੋਦਲਾ ਪਿੰਡ ਆ ਤੁਹਾਡਾ ਮਲੂਟ ਦੇ ਵਿੱਚ ਬਹੁਤ ਪਿਛੜਿਆ ਮੰਨਿਆ ਜਾਂਦਾ ਉਸ ਏਰੀਆ ਨੂੰ ਵੈਸੇ ਹੈ ਵੀ ਪਿਛੜਿਆ ਹੋਇਆ ਸੜਕਾਂ ਦੇ ਹਾਲਾਤ ਕਹਿ ਲੋ ਜਾਂ ਉਵੇਂ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਅਸੀਂ ਦੇਖੀਏ ਪਰ ਉਸ ਪਿੰਡ ਚੋਂ ਉਸ ਇਲਾਕੇ ਚੋਂ ਉੱਠ ਕੇ ਤੁਸੀਂ ਇਹੋ ਜੀ ਇਨੋਵੇਸ਼ਨ ਕਰ ਰਹੇ ਹੋ ਤੇ ਆਪਣੇ ਆਪ ਦੇ ਵਿੱਚ ਹੀ ਕਾਬਲੇ ਤਾਰੀਫ ਆਏ ਗੱਲ ਹਾਂਜੀ ਉਸ ਏਰੀਏ ਨੂੰ ਜਿਹਨੂੰ ਆਪਾਂ ਸਾਊਥ ਪੰਜਾਬ ਕਹਿ ਦਿੰਦੇ ਆ ਬਠਿੰਡਾ ਸਾਲਾ ਏਰੀਆ ਬਿਲਕੁਲ ਬਿਲਕੁਲ ਉਸਨੇ ਸਟਰਗਲ ਦੇਖੀ ਹੈ ਬਹੁਤ ਪ੍ਰੋਬਲਮ ਸੀ ਕਿ ਫੈਸਿਲਿਟੀਆਂ ਨੂੰ ਲੈ ਕੇ ਬਟ ਹਾਂ ਇਹ ਕੋਈ ਇਨੋਵੇਸ਼ਨ ਜਾਂ ਆਈਡੀਆਜ਼ ਕੋਈ ਜੀਓਗ੍ਰਾਫੀ ਦੇ ਮਹਤਾਜ ਨਹੀਂ ਹੁੰਦੇ ਠੀਕ ਹੈ ਇਹ ਤਾਂ ਕਦੇ ਵੀ ਆ ਸਕਦੇ ਨੇ ਰਾਈਟਰ ਕਿਤੇ ਵੀ ਹੋ ਸਕਦਾ ਹੈ ਇਨੋਵੇਟਰ ਕਿਤੇ ਵੀ ਹੋ ਸਕਦਾ ਹੈ ਸਾਇੰਟਿਸਟ ਕਿਤੇ ਵੀ ਬਣ ਸਕਦਾ ਹੈ ਠੀਕ ਹੈ ਉਹਨੂੰ ਤਾਂ ਇੱਕ ਵਾਈਫ ਚਾਹੀਦੀ ਹੈ ਨਹੀਂ ਤਾਂ ਮੈਨੂੰ ਮਿਲੀਆਂ ਨੇ ਗੁਰੂ ਮਹਾਰਾਜ ਦੀ ਬਖਸ਼ੀਸ਼ ਹੈ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਜੇ ਮੈਂ ਅੱਜ ਸ਼ੁਰੂ ਕਰ ਸਕਦਾ ਇਸ ਦਾ ਇਨੀਸ਼ੀਏਟਿਵ ਲੈ ਸਕਦਾ ਤਾਂ ਮੈਨੂੰ ਲੈ ਕੇ ਮੇਰੇ ਪਿੰਡਾਂ ਦੇ ਲੋਕ ਉਸ ਸਰਾਵਾ ਬੋਧਲਾ ਦੇ ਵੀ ਹੋਰ ਲੋਕ ਜਾਂ ਹੋਰ ਆਸੇ ਪਾਸੇ ਦੇ ਜਾਂ ਹੋਰ ਉਹਨਾਂ ਲੋਕਾਂ ਦੇ ਲੋਕ ਬੱਚੇ ਉਹ ਆ ਕੇ ਇਸ ਨੂੰ ਕਰਨ ਔਰ ਮੇਰਾ ਇੱਕ ਬਹੁਤ ਦਿਲ ਦੀ ਇੱਛਾ ਹੈ ਵਿਕਰਮ ਜੇ ਜਦੋਂ ਇਸ ਨੂੰ ਬਣਾਇਆ ਜਾਵੇ ਤਾਂ ਮੈਂ ਕੁਝ ਏਰੀਆ ਇਹੋ ਜਿਹਾ ਬਣਾਉਣਾ ਚਾਹਣਾ ਆ ਆਪਦੀ ਮੈਨੂਫੈਕਚਰਿੰਗ ਪਲੈਂਟ ਦੇ ਨਾਲ ਜਿੱਥੇ ਹਰ ਰੋਜ਼ ਇੱਕ ਸਕੂਲ ਦੀ ਵੈਨ ਵਿਜ਼ਿਟ ਕਰੇ ਤਾਂ ਜੋ ਕਿ ਜਿਹੜੀ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਔਰ ਮੈਂ ਕਿਸੇ ਆਰਗੇਨਾਈਜ਼یشنل ਐਨਜੀਓ ਨਾਲ ਗੱਲ ਵੀ ਕਰ ਰਹੀ ਸੀ ਉਹ ਗੱਡੀ ਪ੍ਰੋਵਾਈਡ ਕਰ ਦੇਣਗੇ ਮੈਨੂੰ ਤਾਂ ਮੈਨੂੰ ਬੜਾ ਮੈਨੂੰ ਤਾਂ ਬਹੁਤ ਫੋਰਸ ਕੀਤਾ ਜਾਂਦਾ ਹਰ ਰੋਜ਼ ਕਿ ਪੰਜਾਬ ਛੱਡ ਕੇ ਆ ਜਾ ਪੰਜਾਬ ਛੱਡ ਕੇ ਆ ਜਾ ਤਾਂ ਪੰਜਾਬ ਕਿਉਂ ਨਹੀਂ ਆਉਂਦੀ ਮੈਨੂੰ ਲੱਗਦਾ ਕਿ ਸ਼ਾਇਦ ਇੱਕ ਕੋਸ਼ਿਸ਼ ਮੈਨੂੰ ਕਰਨੀ ਚਾਹੀਦੀ ਏ ਇੰਡਸਟਰੀ ਨੂੰ ਔਰ ਉਹ ਵੀ ਅੱ ਜਾ ਨਵੀਂ ਚੀਜ਼ ਦੇ ਵਿੱਚ ਵੀ ਲੁਧਿਆਣਾ ਕਿਸੇ ਟਾਈਮ ਹੌਜਰੀ ਵਿੱਚ ਮੋਰੀ ਬਣ ਗਿਆ ਤਾਂ ਫਿਰ ਉਹ ਬਣ ਗਿਆ ਸੀਗਾ ਅੱਜ ਜੇ ਆਪਾਂ ਪੰਜਾਬ ਦੇ ਵਿੱਚ ਮੋਰੀ ਬਣ ਗਿਆ ਤਾਂ ਅਵੇਸ਼ਨ ਇੰਡਸਟਰੀ ਦੇ ਵਿੱਚ ਦੁਨੀਆ ਦੇ ਵਿੱਚ ਲੀਡ ਕਰ ਸਕਦੇ ਕਿਉਂਕਿ ਇਹ ਬਹੁਤ ਸਟਾਰਟਿੰਗ ਸਟੇਜ ਹੈਗੀ ਇਹ ਸਾਡੇ ਬੱਚੇ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਪੰਜਾਬੀ ਵਿੱਚ ਕਹਿੰਦੇ ਫੁਰਨੇ ਫੁਰਨੇਗੇ ਵੀ ਅੱਛਾ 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 ਐਦਾ-ਉਸਾਦਾ ਸੀ ਵੀ ਕਰ ਸਕਦੇ ਆ ਬਿਲਕੁਲ ਚਲੋ ਤੁਸੀਂ ਕਹਿਰ ਇੱਕ ਚੀਜ਼ ਹੋਰ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਕਿਹਾ ਸੀ ਉਨਨੂੰ ਵੈਸੇ ਵਿਰੋਧੀ ਟਰੋਲ ਬਹੁਤ ਕਰ ਦਿੰਦੇ ਕਈ ਵਾਰ ਇਸ ਚੀਜ਼ ਤੇ ਕਿ ਦੱਸੋ ਗੋਰੇ ਕਿੱਥੇ ਆਏ ਤੁਸੀਂ ਗੋਰਾ ਕੰਮ ਕਰ ਰਿਹਾ ਤੁਹਾਡੇ ਨਾਲ ਵੀ ਮੈਂ ਬਿਲਕੁਲ ਵੀਡੀਓ ਜ਼ਿਕਰ ਕੀਤਾ ਗੋਰੇ ਆ ਗਏ ਓਏ ਆਓ ਵੀਰੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਧੰਨਵਾਦ ਸਾਰੇ ਪੰਜਾਬੀਆਂ ਦਾ ਬਿਲਕੁਲ ਉਹ ਗੋਰਾ ਹੈ ਔਰ ਗੋਰੇ ਦਾ ਮੈਂ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਦੱਸ ਕੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਗੋਰਾ ਆਲਮੋਸਟ ਗੋਰਾ ਇੱਕ ਐਰੋਨੈਟਿਕਲ ਇੰਜੀਨੀਅਰ ਹੈ ਤੇ 30 ਸਾਲਾਂ ਦਾ ਉਹਨੂੰ ਐਕਸਪੀਰੀਅੰਸ ਹੈ ਔਰ ਤੁਸੀਂ ਜਾਣ ਕੇ ਹੈਰਾਨ ਨਹੀਂ ਤੁਹਾਨੂੰ ਹੋਵੇਗਾ ਕਿ ਤਿੰਨ ਵਾਰੀ ਯੂਐਸ 에어 ਫੋਰਸ ਨੇ ਉਹਨੂੰ ਉਹਦਾ ਸਿਰਫ ਉਸਨੂੰ ਜੀਆ ਉਸ ਤੋਂ ਬਾਅਦ ਨਾਸਾ ਦੇ ਐਪਰੀਸ਼ੀਏਸ਼ਨ ਕਮੈਂਟਸ ਨੇ ਹੁੰਦੇ ਕੋਲ ਠੀਕ ਹੈ ਬਟ ਇਹ ਸਾਰੇ ਦੇ ਬਾਵਜੂਦ ਉਹ ਸਾਡੇ ਇਥੇ ਪੰਜਾਬ ਦੇ ਆਚਾਰਿਆ ਮੁਹਾਲੀ ਦੇ ਵਿੱਚ ਰਹਿ ਰਿਹਾ ਆਪਣਾ ਪਰਿਵਾਰ ਇਥੇ ਸਦਰਿਆ ਬੱਚਿਆਂ ਨੂੰ ਮੇਬੀ ਉਹ ਤਿੰਨ ਚਾਰ ਮਹੀਨੇ ਤੱਕ ਕਿਥੇ ਲੈ ਕੇ ਆਇਆ ਕਿ ਬੱਚਿਆਂ ਨੇ ਪੜ੍ਹਨਾ ਕਹਿੰਦੇ ਇੱਥੇ ਹੀ ਹੈ ਪੂਰਾ ਆਪਦੇ ਪਰਿਵਾਰ ਨੂੰ ਪੂਰੇ ਨੂੰ ਪੰਜਾਬ ਸ਼ਿਫਟ ਕਰ ਰਿਹਾ ਇਹ ਕਿਹਦਾ ਤੇ ਬਿਲਕੁਲ ਕਰ ਰਿਹਾ ਔਰ ਇੱਕ ਗੋਰਾ ਨਹੀਂ ਇੱਕ ਗੋਰਾ ਹੋਰ ਵੀ ਆ ਰਿਹਾ ਯੂਐਸ ਤੋਂ ਇਸ ਤੋਂ ਬਾਅਦ ਜਿਵੇਂ ਜਿਵੇਂ ਪ੍ਰੋਸੈਸ ਹੋਣੇ ਇੱਕ ਜਰਮਨ ਦਾ ਗੋਰਾ ਵੀ ਸੋ ਗੋਰੇ ਆਉਣਗੇ ਕਿਉਂਕਿ ਦਿਸ ਇਜ਼ ਸਮਥਿੰਗ ਕਿ ਆਪਾਂ ਇਹੋ ਜਿਹਾ ਕਰ ਰਹੇ ਆ ਕਿ ਇੱਕ ਨਵੀਂ ਚੀਜ਼ ਹੈ ਸੋ ਮੈਂ ਤੁਹਾਨੂੰ ਨੈਲਸਨ ਨਾਲ ਮਿਲਾਵਾਂਗਾ ਨੈਲਸਨ ਸਲਾਸ ਇਸ ਦੀ ਨੇਟਿਵ ਲੈਂਗੁਏਜ ਤਾਂ ਸਪੈਨਿਸ਼ ਹੈ ਤੇ ਆਪਾਂ ਗੱਲ ਕਰਦੇ ਹਾਂ ਹਾਈ ਨੈਲਸਨ ਆਈ ਹੋਵ ਯੂ ਨੈਲਸਨਸ ਹੈਲੋ ਹਾਈ ਹਾਊ ਆਰ ਯੂ ਫਾਈਨ ਆਂਡ ਯੂ ਅੱਛਾ ਇਹ ਤੁਸੀਂ ਦਿਖਾ ਰਹੇ ਸੀਗੇ ਮੈਨੂੰ ਇਹਦੇ ਤੇ ਵਰਕ ਕਰ ਰਹੇ ਨੇ ਹਾਂਜੀ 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 ਬਿਲਕੁਲ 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 ਇਸ ਦੇ ਉੱਪਰ ਸਾਰਾ ਇਸ ਦੇ ਉੱਪਰ ਸਾਰਾ ਕੰਮ ਹੋ ਰਿਹਾ ਡਿਜ਼ਾਈਨਿੰਗ ਦਾ ਵਰਕ ਕਰਦੇ ਨੇ ਨੇਲਸਨ ਸਾਹਿਬ ਇਹ ਕਿਦਾਂ ਹਾਂਜੀ ਇਹ ਬਹੁਤ ਵੱਡੇ ਡਿਜ਼ਾਈਨਿੰਗ ਦੇ ਵਿੱਚ ਐਕਸਪਰਟ ਨੇ ਐਰੋਡਾਇਨਾਮਿਕਸ ਦੇ ਬਹੁਤ ਵੱਡੇ ਇੰਜੀਨੀਅਰ ਨੇ ਸਟਰਕਚਰਲ ਇਹਨਾਂ ਨੂੰ ਕਿੰਦਾ ਸੈੱਟ ਕਰਨੀਆਂ ਨੇ ਇਸ ਦੀ ਐਫੀਸ਼ੀਐਂਸੀ ਕਿਵੇਂ ਇੰਪਰੂਵ ਕਰਨੀ ਹੈ ਇਹ ਹੀ ਇਹ ਸਭ ਤੋਂ ਵੱਡਾ ਕੰਮ ਹੁੰਦਾ ਜਿਹਨੂੰ ਜਿਹੜਾ ਡੀਜੀਸੀ ਨੇ ਸਭ ਤੋਂ ਪਹਿਲਾਂ ਸਾਨੂੰ ਡਿਜ਼ਾਈਨ ਆਰਗੇਨਾਈਜੇਸ਼ਨ ਅਪਰੂਵਲ ਦੇਣੀ ਹੈ ਸਾਨੂੰ ਉਹਨਾਂ ਨੇ ਕਨਸੈਪਟ ਨੂੰ ਵੈਲੀਡੇਟ ਕਰਨਾ ਹੈ ਕਿ ਅਸੀਂ ਅੱ That how we are going forward and what you see that this model is gonna. It's one of the best model that we had. We, that uh, will be uh, will be on the ebitol e market. Uh, it's is multi-use can be for uh, can be used for cargo, air ambulance, uh, also for VIP uh, transport, air taxi. We had many use and also we can use for military. We can we designed this aircraft to be. Use it also for military use so we can uh, attach weapons and other specialized equipment to this model. ਸਾਰਾ ਕੁਝ ਮਿਲਟਰੀ ਯੂਜ਼ ਦਾ ਜ਼ਿਕਰ ਜਿੱਦਾਂ ਇਹਨਾਂ ਨੇ ਕੀਤਾ ਕਿ ਮਿਲਟਰੀ ਦੇ ਯੂਜ਼ ਵਾਸਤੇ ਵੀ ਕੰਮ ਆਊਗਾ ਵੈਪਨਸ ਜਿਹੜੇ ਆ ਉਹ ਸਪਲਾਈ ਵਾਸਤੇ ਵੀ ਮਿਲਟਰੀ ਨੂੰ ਜਿੱਥੇ ਖਾਸ ਤੌਰ ਤੇ ਅਸੀਂ ਜੰਮੂ ਕਸ਼ਮੀਰ ਦੇ ਉਹਨਾਂ ਇਲਾਕਿਆਂ ਦਾ ਜ਼ਿਕਰ ਕਰਦੇ ਹਾਂ ਜਿੱਥੇ ਸਪਲਾਈ ਪਹੁੰਚਣ ਨੂੰ ਹੀ ਕਈ ਕੀ ਦਿਨ ਲੱਗ ਜਾਂਦੇ ਆ ਜਿਵੇਂ ਲਦਾਖ ਦੇ ਏਰੀਆ ਦਾ ਜ਼ਿਕਰ ਕਰਦੇ ਆ ਤਾਂ ਉਹੋ ਜਿਹੇ ਏਰੀਆ ਦੇ ਵਿੱਚ ਤਾਂ ਬਹੁਤ ਕਾਰਗਰ ਸਾਬਤ ਹੋਊਗਾ ਮਿਲਟਰੀ ਵਾਸਤੇ ਵੀ ਮਿਲਟਰੀ ਨਾਲ ਵੀ ਤੁਸੀਂ ਇਨ ਟੱਚ ਹੈਗੇ ਹੋ ਬਿਲਕੁਲ ਮਿਲਟਰੀ ਨਾਲ ਇਨ ਟੱਚ ਹੈਗੇ ਆ ਜੀ ਸਾਡੀ ਪ੍ਰੋਪਰ ਡਿਸਕਸ਼ਨ ਚੱਲ ਰਹੀ ਹੈ ਔਰ ਡਿਫੈਂਸ ਨੂੰ ਇਸ ਦੀ ਬਹੁਤ ਜ਼ਿਆਦਾ ਲੋੜ ਹੈ ਅੱਛਾ ਫਿਰ ਸਿਰਫ ਇੰਡੀਆ ਦੇ ਡਿਫੈਂਸ ਨੂੰ ਨਹੀਂ 글로ਬਲੀ ਜਿਸ ਨੂੰ ਮੈਂ ਗੱਲ ਕਰਾਂ ਕਿ ਹਰ ਇੱਕ ਕਿਉਂਕਿ ਇਸ ਦਾ ਸਭ ਤੋਂ ਵੱਡਾ ਯੂਜ਼ ਕੇਸ ਹੈ ਕਿ ਇਹ 10 ਕਿਲੋਮੀਟਰ ਤੱਕ ਦੀ ਹਾਈਟ ਤੱਕ ਉਹ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਔਰ ਇਹ ਬਹੁਤ ਵੱਡਾ ਆਪਦੇ ਆਪ ਦੇ ਵਿੱਚ ਮਿਲਟਰੀ ਦੇ ਰਿਕੁਆਇਰਮੈਂਟਸ ਤੇ ਫੁੱਲਫਿਲ ਉਤਰਦਾ ਠੀਕ ਹੈ ਔਰ ਇਹ ਆਟੋਨੋਮਸ ਹੈ ਸਭ ਤੋਂ ਵੱਡਾ ਵਾਰ ਟਾਈਮ ਡਿਫੈਂਸ ਟਾਈਮ ਹੁੰਦਾ ਹੈ ਕਿ ਸਾਸੀ ਆਪਦੀ ਜਾਂ ਰਾਜਾਂ ਨੂੰ ਵੱਲ ਨੁਕਸਾਨ ਨਾ ਹੋਵੇ ਸਾਡੇ ਪਾਇਲਟਸ ਸੇਫ ਰਹਿਣ ਤਾਂ ਇਹ ਆਪਦੇ ਆਟੋਨੋਮਸ ਮਿਸ਼ਨ ਕਰ ਜਿਵੇਂ ਤੁਸੀਂ ਅੱਜ ਚਲੋ ਪਰਮਾਤਮਾ ਕਿਸੇ ਮੁਲਕ 'ਤੇ ਜੰਗ ਨਾ ਲਾਵੇ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਜਿਵੇਂ ਤੁਸੀਂ ਯੂਕਰੇਨ ਦੀ ਵਾਰ ਦੇਖੀ ਹੋਵੇਗੀ ਜਾਂ ਇਜ਼ਰਾਇਲ ਦੀ ਵਾਰ ਦੇਖੀ ਹੋਵੇਗੀ ਤੇ ਇਹਦੇ ਵਿੱਚ ਡਰੋਨਸ ਦਾ ਬਹੁਤ ਵੱਡਾ ਆ ਪਰ ਇਹ ਡਰੋਨ ਨਹੀਂ ਹੈ ਐਕਚੁਅਲੀ ਇਹ ਹੈ ਕੀ ਇਹਦਾ ਨਾਂ ਵੀ ਮੈਂ ਜਾਂਦੇ ਜਾਂਦੇ ਜਰੂਰ ਦੱਸਣਾ ਚਾਹਾਂਗਾ ਤੁਹਾਨੂੰ ਇਹਦਾ ਨਾਮ ਹੈਗਾ EVTOL EVTOL ਦੀ ਫੁੱਲ ਫਾਰਮ ਹੁੰਦੀ ਹੈ EVTOLIER CRAFT ਕਹਿੰਦੇ ਆ ਇਹਨੂੰ ਇਲੈਕਟ੍ਰਿਕ ਵਰਟੀਕਲ ਟੇਕ ਆਫ ਐਂਡ ਲੈਂਡਿੰਗ 에ਅਕ੍ਰਾਫਟ ਸੋ ਇਹਨੂੰ ਈਵਟਾਲ 에ਅਰਕ੍ਰਾਫਟ ਦੇ ਨਾਮ ਤੇ ਜਾਣਿਆ ਜਾਂਦਾ ਹੈ। ਤੋਂ 에ਅਰਕ੍ਰਾਫਟ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਸੋ ਆਪਾਂ ਕਹਿ ਦਿੰਨੇ ਆ ਵੱਡਾ ਡਰੋਨ ਹੈ ਬਟ ਨਹੀਂ ਇਹ ਦੀ ਕੈਟਾਗਰੀ ਡਿਫਰੈਂਟ ਹੈ। ਅੱਛਾ ਇਥੇ ਤੇ ਕੋਸਟ ਕਿੰਨੀ ਹੋਊਗੀ? ਮੰਨ ਲਓ ਕੋਈ ਪ੍ਰਾਈਵੇਟ ਪਲੇਅਰ ਕੋਈ ਖਰੀਦਣਾ ਚਾਹਵੇ ਉਹ ਖਰੀਦ ਵੀ ਸਕੂਗਾ ਇਹਨੂੰ ਜਾਂ ਅਜੇ ਤੁਸੀਂ ਉਸ ਪਰਪਸ ਲਈ ਨਹੀਂ ਕਰੋਗੇ ਕੰਮ। ਨਹੀਂ ਬਿਲਕੁਲ ਸਾਡੇ ਕੋਲ ਆ ਰਹੇ ਨੇ ਬਾイヤਸ ਜੋ ਸਾਨੂੰ ਸਾਨੂੰ ਸਾਡੇ ਨਾਲ ਡਿਸਕਸ਼ਨ ਅੱਜ ਹੀ ਕਰਨਾ ਚਾਹੁੰਦੇ ਨੇ। ਡਿਸਕਸ਼ਨ ਕਰਨਾ ਹੈ ਕਾਸਟ ਵਾਲਾ ਜੋ ਫੈਕਟਰ ਹੈਗਾ ਉਹਦੇ ਵਿੱਚ ਬਹੁਤ ਜ਼ਿਆਦਾ ਅਜੇ ਚੀਜ਼ਾਂ ਇਨਵੋਲਡ ਹੈਗਾ ਜੀ ਅਸੀਂ ਇੰਟਰਨੈਸ਼ਨਲ ਕਾਸਟ ਨੂੰ ਹੀ ਅਜੇ ਕਨਸੀਡਰ ਕਰ ਰਹੇ ਹਾਂ ਕਿਉਂਕਿ ਪਰ ਇੰਟਰਨੈਸ਼ਨਲ ਕਾਸਟ ਨੂੰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਨਸੀਡਰ ਕਰਨਾ ਜਦ ਅਜ ਮੈਂ ਕੋਈ ਨੰਬਰ ਦਵਾਂ ਮੈਨੂੰ ਲੱਗਦਾ ਸ਼ਾਇਦ ਸਹੀ ਸਮਾਂ ਨਹੀਂ ਹੋਵੇਗਾ ਅੱਛਾ ਮੰਨ ਲਓ ਜੇ ਗਵਰਨਮੈਂਟ ਤੁਹਾਨੂੰ ਅਪਰੋਚ ਕਰਦੀ ਹੈ ਐਗਜ਼ਾਮਪਲ ਦੇ ਤੌਰ ਤੇ ਮੈਂ ਕਰਾਂ ਪੰਜਾਬ ਗਵਰਨਮੈਂਟ ਅਪਰੋਚ ਕਰਦੀ ਹੈ ਤੁਹਾਨੂੰ ਤਾਂ ਫਿਰ ਕਿੰਨਾ ਕਿ ਇਹ ਹੋ ਜਾਏਗਾ ਕਿ ਗਵਰਨਮੈਂਟ ਵੀ ਜਦੋਂ ਇਨਵੋਲਵ ਹੋ ਜਾਂਦੀ ਹੈ ਤਾਂ ਚੀਜ਼ਾਂ ਬਹੁਤ ਸੁਖਾਲੀਆਂ ਹੋ ਜਾਂਦੀਆਂ ਇੱਕ ਬੰਦਾ ਇੰਡੀਵਿਜੂਅਲ ਤੌਰ ਤੇ ਕੋਈ ਕੰਮ ਕਰ ਰਿਹਾ ਹੁੰਦਾ ਭਾਵੇਂ ਔਰ ਇੱਕ ਜਦੋਂ ਗਵਰਨਮੈਂਟ ਦੀ ਕੋਈ ਇਨਵੋਲਵਮੈਂਟ ਹੋ ਜਾਂਦੀ ਹੈ ਤਾਂ ਚੀਜ਼ਾਂ ਹੋਰ ਚਾਰ ਸੌਖੀਆਂ ਹੋ ਜਾਂਦੀਆਂ ਪਰਮਿਸ਼ਨ ਸੌਖੀਆਂ ਹੋ ਜਾਂਦੀਆਂ ਚਾਰ ਹੋਰ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਤਾਂ ਗਵਰਨਮੈਂਟ ਦੇ ਨਾਲ ਕਿਹੋ ਜਿਹਾ ਰਾਬਤਾ ਤੁਹਾਨੂੰ ਲੱਗਦਾ ਹੈ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਨਜ਼ਰ ਆਉਂਦਾ ਪੰਜਾਬ ਸਰਕਾਰ ਦਾ ਮੈਨੂੰ ਬੜੀ ਖੁਸ਼ੀ ਹੈ ਮੈਂ ਜਦੋਂ ਆਇਆ ਸੀ ਇੱਥੇ 2022 ਦੇ ਵਿੱਚ ਵਾਪਸ ਸੀ ਕੀਤੀ ਤੇ ਮੈਨੂੰ ਜੋ ਮੈਂ ਚੀਜ਼ ਗਵਰਨਮੈਂਟ ਆਫ ਸਾਡੀ ਜਿਹੜੀ ਪੰਜਾਬ ਸਰਕਾਰ ਇਹ ਚਾਹੁੰਦੀ ਏ ਕਿ ਜਿਵੇਂ ਸੀਐਮ ਸਾਹਿਬ ਨੇ ਆਪਣੀ ਕੈਂਪੇਨ ਚ ਕਿਹਾ ਤੁਸੀਂ ਜਗਰ ਵੀ ਕੀਤਾ ਕਿ ਗੋਰੇ ਆਨ ਐਂਡ ਆਲ ਦੈਟ ਤਾਂ ਇਹ ਸੋਚ ਹੈ ਤਾਂ ਮੇਰਾ ਹਮੇਸ਼ਾ ਹੀ ਮੰਨਦਾ ਮੰਨਦਾ ਇਹ ਰਿਹਾ ਕਿ ਦੇਖੋ ਆਪਾਂ ਅਗਰੀਕਲਚਰ ਸਟੇਟ ਦੇ ਤੌਰ ਤੇ ਸਾਰੇ ਇੰਡੀਆ ਦੇ ਵਿੱਚ ਰਾਜ ਕੀਤਾ ਤਾਂ ਹੁਣ ਕਿਤੇ ਨਾ ਕਿਤੇ ਇੱਕ ਟਰਾਂਸਫਾਰਮੇਸ਼ਨ ਇੰਡਸਟਰੀ ਸਟੇਟ ਦੇ ਤੌਰ ਤੇ ਵੀ ਸਾਡੀ ਹੋਣੀ ਚਾਹੀਦੀ ਜਿਹੜੇ ਸੀ ਰਿਕਗਨਾਈਜ਼ਡ ਹੋਈਏ ਪਰ ਅੱਜ ਸਾਨੂੰ ਚਲੋ ਜੋ ਸਾਨੂੰ ਸਰਕਾਰਾਂ ਦੇ ਸਾਥ ਦੇ ਨਾਲ ਹੀ ਚੀਜ਼ਾਂ ਵਧੀਆ ਸੁਖਾਲੀਆਂ ਚੱਲਦੀਆਂ ਨੇ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਔਰ ਮੈਨੂੰ ਪੂਰੀ ਉਮੀਦ ਹੈ ਕਿ ਮੈਨੂੰ ਪੰਜਾਬ ਛੱਡ ਕੇ ਤੇਲੰਗਾਨਾ ਯੂਪੀ ਜਾਂ ਗੁਜਰਾਤ ਜਾਂ ਜਿਹੜੇ ਸਟੇਟ ਹੋਰ ਮੈਨੂੰ ਇੱਕ ਦੋ ਅਪਰੋਚ ਕਰਦੇ ਮੈਨੂੰ ਸ਼ਾਇਦ ਉੱਥੇ ਨਾ ਜਾਣਾ ਪਵੇ ਮੇਰੀ ਇੱਥੇ ਹੀ ਬਾਹ ਫੜੀ ਜਾਵੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਮੋਰਚਾ ਫਤਿਹ ਹੋ ਜਾਣਾ ਅ ਹਰੀ ਸਿੰਘ ਨਲਵਾ ਹੋਣਾ ਦਾ ਜ਼ਿਕਰ ਆਉਂਦਾ ਹਾਂਜੀ ਇਹ ਨਲਵਾ ਉਹ ਹੈ ਜਿਵੇਂ ਨਲਵਾ ਸੀ ਉਹਨਾਂ ਦਾ ਹਰੀ ਸਿੰਘ ਨਲਵਾ ਕਹਿੰਦੇ ਆ ਆਪਣੇ ਪੰਜਾਬੀ ਵਿੱਚ ਹਰੀ ਸਿੰਘ ਨਲੂਆ ਕਹਿ ਦਿੰਦੇ ਆ ਹਾਂਜੀ ਹਾਂਜੀ ਹਰੀ ਸਿੰਘ ਜਿਹੜਾ ਕਿਉਂਕਿ ਮੈਂ ਤਾਂ ਪੁੱਛ ਰਿਹਾ ਹਾਂ ਹਾਂ ਸਰ ਤੁਹਾਡੀ ਤਸਵੀਰ ਵੀ ਇੱਧਰ ਲੱਗੀ ਆਪਾਂ ਚੱਲ ਕੇ ਦਿਖਾਵਾਂਗੇ ਬਿਲਕੁਲ ਬਿਲਕੁਲ ਆਪਾਂ ਦਿਖਾਉਣੇ ਆ ਹਰੀ ਸਿੰਘ ਜਿਹੜਾ ਜੋ ਇੰਟਰਨੈਸ਼ਨਲ ਡਿਕਸ਼ਨਰੀ ਦੇ ਵਿੱਚ ਨਲਵਾ ਕਿਹਾ ਜਾਂਦਾ ਹੈ ਬਿਲਕੁਲ ਤੇ ਜੋ ਆਪਾਂ ਆਪਣੀ ਭਾਸ਼ਾ ਵਿੱਚ ਨਲੂਆ ਕਹਿ ਦਿੰਦੇ ਆ ਬਿਲਕੁਲ ਸਰਦਾਰ ਨਲਵਾ ਸਾਹਿਬ ਦੀ ਜੋ ਸਰਦਾਰੀ ਹੈ ਦੁਨੀਆ ਤੇ ਕਾਇਮ ਹੋਈ ਹੈ ਤੇ ਜਦੋਂ ਮੈਂ ਆਪਦੇ ਕਿਸੇ ਗੋਰੇ ਨਾਲ ਜਦੋਂ ਮੇਰਾ ਯੂਐਸਏ ਦੇ ਵਿੱਚ ਕੰਮ ਕਰ ਰਿਹਾ ਤਾਂ ਉਹਨੇ ਮੈਨੂੰ ਸਭ ਤੋਂ ਪਹਿਲਾਂ ਪੁੱਛਿਆ ਵੀ ਇਹ ਹੈ ਕੌਣ ਤਾਂ ਮੈਂ ਉਹਨੂੰ ਸਾਰੀ ਹਿਸਟਰੀ ਲਿਖ ਕੇ ਪਹੁੰਚਾਈ ਤਾਂ ਪਹਿਲਾਂ ਉਹ ਬਹੁਤ ਕਿਤਰਾ ਰਿਹਾ ਸੀ ਮੇਰ ਨਾਲ ਪਰ ਉਹ ਇੰਨਾ ਇੰਪ੍ਰੈਸ ਹੋਇਆ ਕਿ ਯਾਰ ਇਹ ਲਗੇਸੀ ਸਾਨੂੰ ਪਤਾ ਹੀ ਨਹੀਂ ਸੋ ਨਲਵਾ ਸਾਹਿਬ ਨੇ ਪਤਾ ਨਹੀਂ ਕਿੰਨੀਆਂ ਹੀ ਜੰਗਾਂ ਲੜੀਆਂ ਪਰ ਕੋਈ ਅੱਦੀ ਕੋਈ ਹਾਰੇ ਹੀ ਨਹੀਂ ਆਪਦਾ ਔਰ ਉਹਨਾਂ ਦੀ ਲਗੇਸੀ ਉਨ੍ਹਾਂ ਦੀ ਪੇਸ਼ੈਂਸ ਉਨ੍ਹਾਂ ਦੀ ਕੋਲਾਬੋਰੇਸ਼ਨਸ ਉਨ੍ਹਾਂ ਦੀ ਇੱਕ ਇੰਟੀਗ੍ਰਿਟੀ ਟੀਵਰਡਸ ਵਰਕ ਉਹ ਸਾਰੇ ਨੂੰ ਅਸੀਂ ਇਸ 에ਅਰਕ੍ਰਾਫਟ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸਾਰਾ ਕੁਝ ਇੱਕ ਲਗੇਸੀ ਨੂੰ ਅਸੀਂ ਇਸ ਨਲਵਾ ਦੇ ਅੱਗੇ ਲੈ ਕੇ ਜਾ ਸਕੀਏ ਆਸ ਉਮੀਦ ਕਰਦੇ ਹਾਂ ਪੰਜਾਬ ਦੇ ਵਿੱਚ ਜਦੋਂ ਪੂਰੇ ਤੁਸੀਂ ਸਕਸੈਸ ਹਾਸਲ ਕਰ ਲਈ ਉਸ ਤੋਂ ਬਾਅਦ ਤਾਲੀਬਾਨ ਵਿਖਰੀ ਦੇ ਤੁਹਾਡੇ ਤੋਂ ਉੱਥੇ ਵੀ ਹਰੀ ਸਿੰਘ ਨਲਵਾ ਦਾ ਨਾਮ ਹਵਾ ਦੇ ਵਿੱਚ ਉੱਡਦੇ ਹੋਏ ਦੇਖਣ ਵੀ ਨਲਵਾ ਏਰਵੜਾ ਦਾ ਏਰਕਰਮ ਜਾਂ ਉਹ ਅਜੇ ਵੀ ਮੈਂ ਜੋ ਕਹਿੰਨਾ ਵੀ ਉਹ ਇੱਕ ਅੰਗਰੇਜ਼ ਨੇ ਕਿਤਾਬ ਲਿਖੀ ਸੀ ਨਾ ਜਦੋਂ ਹਰੀਸ ਸਿੰਘ ਨਲਵਾ ਦੀ ਡੈਥ ਤੋਂ 3 4 30 40 ਸਾਲ ਤੋਂ ਬਾਅਦ ਤਾਂ ਉਹ ਜ਼ਿਕਰ ਕੀਤਾ ਕਿ ਉਹਨੇ ਜਾ ਕੇ ਦੇਖਿਆ ਕਿ ਅਜੇ ਪਠਾਨੀਆਂ ਕਹਿੰਦੇ ਸੀ ਵੀ ਹਰੀਆਲ ਸੋ ਜਾ ਬੱਚੇ ਨੂੰ ਕਹਿੰਦੇ ਸਮਝਾ ਨਹੀਂ ਤੇ ਹਰੀਆਲ ਆਗਲੇ ਸੋ ਬਿਲਕੁਲ ਜਮਰੋਦ ਦੇ ਕਿਲੇ ਦੇ ਉੱਤੇ ਉੱਡੇ ਅਸੀਂ ਚਾਹਣੇ ਆ ਜਿੱਥੇ ਹਰੀਸ ਨਲਵਾ ਨੇ ਸ਼ਹਾਦਤ ਪਾਈ ਸੀ ਤੇ ਅਸੀਂ ਬੇਸੀ ਉਮੀਦ ਦੇ ਨਾਲ ਹੀ थैंक यू संधू साहब ਤੁਸੀਂ ਬਹੁਤ ਕੀਮਤੀ ਸਮਾਂ ਦਿੱਤਾ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਬਹੁਤ ਵਧੀਆ ਲੱਗਿਆ ਤੁਹਾਡੀ ਬਹੁਤ ਐਡਵਾਂਸ ਸੋਚ ਨੂੰ ਬਹੁਤ-ਬਹੁਤ ਮੁਬਾਰਕਾਂ ਥੈਂਕ ਯੂ ਸੋ ਮਚ ਤਾਂ ਕੁਲਜੀਤ ਸਿੰਘ ਸੰਧੂ ਸਾਹਿਬ ਸਾਡੇ ਨਾਲ ਸੀਗੇ ਨਲਵਾ 에어로 ਉਹਨਾਂ ਦੀ ਕੰਪਨੀ ਹੈ ਉਹਨਾਂ ਦੀ ਕੰਪਨੀ ਦੀ ਸੋਚ ਕੀ ਹੈ ਉਸੇ ਤੁਹਾਨੂੰ ਦਿਖਾਇਆ ਵੀ ਉਹਨਾਂ ਦੀ ਵੀ ਸੋਚ ਹੈ ਕਿ ਜਿਸ ਤਰੀਕੇ ਦੇ ਨਾਲ ਕੰਮਕਾਜ ਉਹਨਾਂ ਨੇ ਸ਼ੁਰੂ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦਿਖਾਇਆ 에ਅਰ ਕੈਬ ਉੱਡਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆਊਗੀ ਔਰ ਸਭ ਤੋਂ ਚੰਗੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਉਹਨਾਂ ਨੇ ਕਿਹਾ ਕਿ ਫਸਟ ਜਿਹੜੀ ਕੈਬ ਉੱਡਣੀ ਹੈ ਉਹ ਚਾਹੁੰਦੇ ਆ ਕਿ ਦਰਬਾਰ ਸਾਹਿਬ ਤੋਂ ਫ্লাই ਕਰੇ ਔਰ ਮਹਾਰਾਜ ਦੀ ਬੀੜ ਹੋਵੇ ਉਹਦੇ ਵਿੱਚ ਸਵਾਰ ਔਰ ਇਹ ਇਹਨਾਂ ਦੀ ਸੋਚ ਆ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੱਖ-ਵੱਖ ਸਟੇਟਸ ਦੀਆਂ ਗਵਰਨਮੈਂਟ ਜੋ ਅਪਰੋਚ ਕਰ ਰਹੀਆਂ ਨੇ ਉਹਨਾਂ ਨੂੰ ਪਰ ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿੱਥੇ ਮੋਹਾਲੀ ਚ ਉਹਨਾਂ ਦਾ 베이스 ਆ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਪੰਜਾਬ ਤੋਂ ਕੀਤੀ ਜਾਵੇ ਔਰ ਉਸ ਤੋਂ ਬਾਅਦ ਫਿਰ ਬਾਕੀਆਂ ਨਾਲ ਵੀ ਕੰਮ ਕਰਨਗੇ ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ ਪ੍ਰੂ ਪੰਜਾਬ ਟੀਵੀ ਮੋਹਾਲੀ